ਲੋਕ ਤਾਂ ਬਸ ਇਹ ਕਹਿੰਦੇ ਆ ਸਾਡੇ ਬਿਜਲੀ ਫ੍ਰੀ ਹੋ ਗਈ ਜੀ, ਸਾਡੀਆਂ ਬੱਸਾਂ ਦਾ ਸਫ਼ਰ ਫ੍ਰੀ ਹੋ ਗਿਆ ਜੀ, ਸਾਡੇ ਫਲਾਣਾ ਹੋ ਗਿਆ, ਸਾਡੇ ਢਿਮਕਾ, ਸਾਡੀ ਪੈਨਸ਼ਨ ਲੱਗ ਜੇ ਸਾਡਾ। ਲੋਕ ਸੋਚ ਨਹੀਂ ਰਹੇ ਸਾਡਾ ਭਵਿੱਖ ਦਾ ਬਿਲਕੁਲ ਖਤਰੇ 'ਚ ਪੈਣ ਜਾ ਰਿਹਾ।
ਇਹਨਾਂ ਨੂੰ ਉਹੀ ਹਾਜ਼ਮ ਆਉਂਦੇ ਆ ਜਿਹੜੇ ਇਹਨਾਂ ਨੂੰ ਲਾਰੇ ਲਾ ਕੇ, ਜਿਵੇਂ ਹੁਣ ਤਾਂ ਲੱਖਾ ਲੱਖਾ ਦਾ ਟਿੱਬੇ 'ਚ ਦਰਖਤ ਲਾਉਂਦਾ ਫਿਰਦਾ, ਉਹ ਪਹਾੜਾਂ 'ਚ ਤੁਰ ਗਏ, ਉਹ ਹੀ ਰਾਸ ਆਉਂਦੇ ਆ ਲੋਕਾਂ ਨੂੰ। ਸਮਝੋ ਬਾਹਰ ਆ ਯਾਰ ਕਹਾਣੀ ਵੀ ਕੀ ਹੋਈ ਜਾਂਦਾ, ਖੜ ਨਹੀਂ ਰਹੇ। ਜਿਵੇਂ ਉਹ ਕਹਿੰਦੇ ਵੀ ਪੰਥ ਨੇ ਆਪਦਾ ਮਿਹਣਾ ਲਾਤਾ, ਪਰ ਲੱਖਾ ਪੰਜਾਬ ਦਾ ਪੁੱਤ ਹਰਾਤਾ। ਇਹਦਾ ਵੀ ਲੋਕਾਂ ਨੂੰ ਲਾਉਣਾ ਚਾਹੀਦਾ ਸੀਗਾ ਮਿਹਣਾ, ਇਹਦਾ ਵੀ ਲਾਹਣ ਦੇ।
ਲੱਖਾ ਜੇ ਮੁੱਦੇ ਛੱਡ ਦੇ, ਲੱਖਾ ਜਾ ਕੇ ਮਾਰਿਆ ਕਰੇ ਪੰਜ ਸੱਤ ਗੱਪ, ਮੈਂ ਐਂ ਕਰ ਦੂੰ, ਮੈਂ ਬਾਹ ਕਰ ਦੂੰ, ਫੇਰ ਲੋਕ ਠੀਕ ਨੇ।
ਸਾਰਾ ਕੁਝ ਤਾਂ ਹੋ ਚੁੱਕਿਆ, ਹੁਣ ਕੋਈ ਬੁਰਕੀ ਮੂੰਹ 'ਚ ਪਾਉਣ ਵਾਲੀ ਕੋਈ ਸਕੀਮ ਨਹੀਂ ਚਲਾਈ ਤੁਸੀਂ? ਕੋਈ ਵਿਚਾਰਾ ਨਹੀਂ ਕਰਦੇ ਤੁਸੀਂ, ਬਹਿ ਕੇ ਮੰਥਨ ਨਹੀਂ ਕਰਦੇ ਵੀ ਅਸੀਂ ਬੰਦੇ ਭੇਜਾਂਗੇ ਜਿਹੜੇ ਬੁਰਕੀ ਤੁਹਾਡੇ ਮੂੰਹ 'ਚ ਪਾਇਆ ਕਰਨਗੇ?
ਲੋਕ ਮੈਂ ਕਹਿਣਾ ਵੀ ਉਹਨਾਂ ਪਿੱਛੇ ਲੱਗਣ ਲੱਗ ਗਏ ਜਿਨ੍ਹਾਂ ਨੇ ਸਾਡੇ ਤੇ NSA ਲਾਈ। ਮੈਂ ਸਿੱਖ ਬੰਦੇ ਦੇਖੇ ਆ ਗਾਤਰੇ ਪਾ ਕੇ, ਦਾੜੇ ਪ੍ਰਕਾਸ਼ ਕਰਕੇ, ਦਮਾਲੇ ਬੰਨ੍ਹ ਕੇ ਹਰਸਿਮਰਤ ਦੇ ਪਿੱਛੇ ਫਿਰਦੇ, ਜਿਨ੍ਹਾਂ ਨੇ ਸਾਡੇ ਬੇਅਦਬੀਆਂ ਕਰਾਈਆਂ, ਸਾਡਾ ਗੁਰੂ ਵੀ ਨਹੀਂ ਬਖਸ਼ਿਆ। ਤੇ ਸੰਗਰੂਰ 'ਚ ਮੀਤ ਹੇਅਰ ਜਿਤਾਤਾ। ਇੱਕ ਪਾਸੇ ਸਾਡੀ ਕੌਮ ਦਾ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਮੀਤ ਹੇਅਰ ਨੂੰ ਉਹਨਾਂ ਨੇ ਜਿਤਾਇਆ ਜਿਹੜੇ ਲੋਕਾਂ ਦੇ ਮੁੰਡਿਆਂ ਤੇ NSA ਇਹਨਾਂ ਦੀ ਪਾਰਟੀ ਨੇ ਲਾਈ।
ਕਹਿੰਦੇ ਜੀ ਜੇ ਉੱਥੇ ਖਹਿਰਾ ਸਾਹਿਬ ਨਾ ਆਉਂਦੇ ਤਾਂ ਮਾਨ ਸਾਹਿਬ ਜਿੱਤ ਜਾਂਦੇ ਜੀ, ਖਹਿਰਾ ਸਾਹਿਬ ਨੇ ਹਰਾਏ ਮਾਨ ਸਾਹਿਬ।
ਮੈਂ ਤਾਂ ਸੰਗਰੂਰ ਵਾਲਿਆਂ ਨੂੰ ਪੁੱਛਣਾ ਚਾਹੁੰਦਾ, ਵੋਟ ਦਾ ਫਰਕ ਤਾਂ ਕਿੰਨਾ ਪਾਈ ਬੈਠੇ ਹੋ ਬਈ ਯਾਰ?
ਤੇ ਤੀਰ ਤੂਰ ਤੁਹਾਡੇ ਪੱਥਿਆਂ 'ਚ ਮੁੱਕ ਗਏ ਬਈ, ਤੁਸੀਂ ਤੀਰ ਨਹੀਂ ਚਲਾਏ ਕਦੀ ਜਾ ਕੇ।
ਇਹ ਤਾਂ ਸੁਖਬੀਰ ਬਾਦਲ ਵਰਗਿਆਂ ਨੂੰ ਕਹਿੰਦਾ ਸੀ ਨਾ ਵੀ ਤੁਹਾਡੇ ਤਿੰਨ ਸਕੂਟਰ ਤੇ ਆਇਆ ਕਰਨਗੇ, ਵੀ ਤਿੰਨ ਹੀ ਜਿੱਤੇ ਆ, ਤੇ ਹੁਣ ਇਹਦੇ ਦੱਸ ਤਿੰਨੇ ਕਿਵੇਂ ਜਾਇਆ ਕਰਨਗੇ?
ਦੇਖੀ ਨਹੀਂ ਯਾਰ ਤੁਹਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ NSA ਲੱਗੇ, ਤੁਸੀਂ ਦੇਖੀ ਨਹੀਂ ਤਾਂ ਰਾਜ ਸਭਾ ਦੇ ਮੈਂਬਰ ਦਿੱਲੀ ਵਾਲੇ ਚੁਣ ਕੇ ਤੁਹਾਡੇ ਸਿਰ ਤੇ ਬਿਠਿਆ ਤੇ।
ਕਹਿੰਦੇ ਉਹ ਲਾਂਬਾ ਤਾਂ ਖਡੂਰ ਸਾਹਿਬ ਵਾਲਿਆਂ ਨੇ ਲਾਉਣਾ ਸੀ, ਲਾਤਾ ਉਹਨਾਂ ਨੇ, ਵੱਡੀ ਮਾਰਜਨ ਨਾਲ ਜਿਤਾਇਆ।
ਨਹੀਂ ਕੱਲਾ ਖਡੂਰ ਸਾਹਿਬ ਲਾਹੇ।
ਦਾਦੂਵਾਲ ਹੋਰੀ ਕਹਿੰਦੇ ਵੀ ਲੱਖਾ ਤਾਂ ਪੰਥਕ ਹੈ ਨਹੀਂ, ਲੱਖਾ ਕਿਹੜੇ ਹਿਸਾਬ ਨਾਲ ਪੰਥਕ ਸੀਟ ਤੋਂ ਖੜਾ ਫਿਰ?
ਮੈਂ ਦਾਦੂਵਾਲ ਨੂੰ ਪੁੱਛਣਾ ਚਾਹੁੰਦਾ ਵੀ ਦਾਦੂਵਾਲ ਕਿੰਨਾ ਕੁ ਪੰਥਕ ਹੈ? ਬਰਗਾੜੀ ਮੋਰਚਾ ਇਹਨੇ ਵੇਚਿਆ, ਦਾਦੂ ਪਿੰਡ ਦੇ ਵਿੱਚ ਮੀਟਿੰਗ ਰੱਖ ਲਈ ਇਹਨੇ, ਆ ਜਿਹੜਾ ਸਾਂਪਲ ਇਹਨਾਂ ਦਾ BJP ਦਾ। ਅਸੀਂ ਬਾਹਰ 'ਚ ਬੈਠੇ ਰਹੇ, ਪੰਥ ਗੇਟ 'ਚ ਬੈਠਾ ਸੀ, ਆਪ ਅੰਦਰ ਲੁਕਿਆ ਬੈਠਾ ਸੀ। ਜ਼ਮੀਨਾਂ ਇਹਨੇ ਦੱਬ ਲੀਆਂ, ਮਾਵਾਂ ਭੈਣਾਂ ਉੱਥੇ ਸਾਡੇ ਕੋਲੇ ਆਈਆਂ ਐਨ ਕਾਗਜ਼ ਪੱਤਰ ਲੈ ਕੇ ਵੀ ਦਾਦੂ ਵਾਲੇ ਨੇ ਜ਼ਮੀਨ ਦੱਬ ਲਈ। ਕਿ ਜਿੱਦੇ ਭਾਈ ਅੰਮ੍ਰਿਤਪਾਲ ਸਿੰਘ ਦਾ NSA ਲੱਗੀ ਸੀ, ਇਹ ਕਿੱਥੇ ਸੀ ਵੱਡਾ ਪੰਥਕ? ਜਿੱਦੇ ਬੇਅਦਬੀਆਂ ਹੋਈਆਂ ਨੇ, ਕਿੱਥੇ ਹੈ ਪੰਥਕ? ਪਰ ਇਹ ਜੇ ਨੀਕਰਾਂ ਨੇ ਖਾਕੀ ਨੇ, RSS ਦੇ ਬੰਦੇ ਆ ਬਾਈ ਇਹ ਸਾਰੇ।
ਇਹਦੇ ਹੁਣ ਜਦੋਂ ਤੂੰ 27 ਚ ਵੋਟਾਂ ਹੋਣਗੀਆਂ, ਮੂਹਰੋਂ 9 ਕੱਟ ਦੇ, 2 ਹੀ ਰਹਿ ਜਾਣਗੇ, 2 MLA ਰਹਿ ਜਾਣਗੇ, ਫੇਰ ਬੇਸ਼ੱਕ ਸਕੂਟਰ ਨਾਲੋਂ ਤੁਰ ਕੇ ਹੀ ਵਗ ਜਾ ਕਰਨ। ਜਿਵੇਂ ਵਿਧਾਨ ਸਭਾ 'ਚ ਕਿਵੇਂ ਕਰਦਾ ਸੀ, ਆ ਮੈਂ ਜਿੰਦਾ ਲਿਆ ਆ, ਬਾਜਵਾ ਸਾਹਿਬ ਮੈਂ ਤੁਹਾਨੂੰ ਅੱਖਾਂ ਦਿਖਾਉਣਾ, ਮੈਂ ਐਂ ਕਰਦਾ, ਇਹ ਕੋਈ ਗੱਲਾਂ ਯਾਰ। ਸੀਰੀਅਸ ਹੋ, ਸੀਰੀਅਸ ਸਟੇਟ ਦਾ ਤੂੰ ਮੁੱਖ ਮੰਤਰੀ ਆ। ਬਾ ਯਾਰ ਜਮਾ ਫਲੌਪ ਹੋ ਗਿਆ ਇਹ।
ਜਿੱਦੇ ਲੱਖੇ ਨੇ ਕੋਈ ਪਾਰਟੀ ਜੁਆਇਨ ਕਰ ਲਈ, ਉਦੋਂ ਇਹਨੂੰ ਗਦਾਰ ਦਾ ਸਰਟੀਫਿਕੇਟ ਦੇ ਦੇਣਗੇ। ਇਹ ਗਦਾਰ ਹੈ ਜੀ, ਇਹ NSL ਨਾਲ ਰਲ ਗਿਆ ਜੀ, ਇਹ 84 ਦੇ ਜਿਨ੍ਹਾਂ ਨੇ ਕਤਲ ਕਰਾਏ ਜੀ, ਅਕਾਲ ਤਖਤ ਢਾਏ, ਉਹਨਾਂ ਨਾਲ ਰਲ ਗਿਆ ਜੀ, ਇਹ ਬੇਅਦਬੀਆਂ ਨਾਲ ਬਾਦਲਾਂ ਨਾਲ ਰਲ ਗਿਆ ਜੀ। ਜਿੱਦੇ ਲੱਖਾ ਹੁਣ ਆਜ਼ਾਦ ਲੜ ਰਿਹਾ, ਇਕੱਲਾ ਲੜ ਰਿਹਾ, ਉਹਦੇ ਤਾਂ ਜਿਤਾਉਣਾ ਨਹੀਂ। ਜਿੱਦੇ ਪਾਰਟੀ 'ਚ ਵਗ ਗਿਆ, ਉਹਦੇ ਕਹਿਣਗੇ ਇਹ ਗਦਾਰ ਨਿਕਲ ਗਿਆ।
ਕੋਈ ਕੰਮ ਨਹੀਂ ਕਰ ਰਿਹਾ, ਸਿਰਫ ਗਾਪਾ ਗਾਪਾ ਗਾਪਾ। ਮੈਥੋਂ 100 ਵਾਰੀ ਕਹਾ ਲਾ, ਕਿਕਲੀ ਆ ਕਿਕਲੀ ਰੋਜ਼ ਨਵੀਂ।
ਆਹ ਲਗਾਤਾਰ ਤੀਜੀ ਹਾਰ ਹੈ ਨਾ, ਬੰਦਾ ਕਿੰਨਾ ਕੁ ਟਾਈਮ ਤੁਹਾਡੇ ਲਈ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਕਿ ਖੜੂਗਾ? ਤੁਸੀਂ ਤਾਂ ਇੱਕ ਵਾਰੀ ਖੜ ਕੇ ਦੇਖ ਲਓ ਯਾਰ, ਇੱਕ ਵਾਰੀ ਤਾਂ ਬੰਦੇ ਨੂੰ ਭੇਜ ਕੇ ਦੇਖ ਲਓ।
ਕੋਈ ਬੰਦਾ ਸੱਥ 'ਚ ਬੈਠਾ ਬਜ਼ੁਰਗ, ਕਹਿੰਦਾ ਇਹਨੂੰ ਅਸੀਂ ਵੋਟਾਂ ਪਤਾ ਕਿਵੇਂ ਪਾਈਆਂ ਸੀ? ਕਹਿੰਦਾ ਮੈਨੂੰ ਐ ਸੀ ਵੀ ਆਰਾਮ ਨਾਲ ਮੈਂ ਸੱਥ 'ਚੋਂ ਫੋਨ ਲਾ ਦਿਆ ਕਰੂੰ ਵੀ ਕੀ ਹਾਲ ਆ bhagwant mann ਸਾਹਿਬ, ਲਾਈਟ ਛੱਡ ਦੇ ਜਾਂ ਤੂੰ ਸਾਡੇ ਪਿੰਡ ਗੇੜਾ ਮਾਰ ਜਾ। ਕਹਿੰਦਾ ਸਾਨੂੰ ਐ ਸੀ ਵੀ ਇੰਨਾ ਆਮ ਚੱਲੂ। ਜਦੋਂ ਮਾਨਸਾ ਆਇਆ ਸਾਡੇ ਇੱਥੇ ਰੋਡ ਸ਼ੋਅ ਕਰਨ, ਜਿਵੇਂ ਮੋਦੀ ਵੇਲੇ ਨਹੀਂ ਸਿਕਿਉਰਿਟੀ ਹੁੰਦੀ, ਤੇ ਬਾਣੀਆਂ ਦੇ ਤਾਹਾਂ ਕੋਠੇ ਤੇ ਵੀ ਬੰਦੇ, ਸਾਟਰ ਵੀ ਸਟਿਆ ਤੇ 500 ਪੁਲਿਸ ਵਾਲਾ ਸਿਵਲ 'ਚ, 500 ਵਰਦੀਆਂ ਵਾਲਾ, ਬੁਰੀ ਹਾਲਤ, ਜਿਵੇਂ ਕੋਈ ਐ ਹੁੰਦਾ ਵੀ ਬੋਲਾ ਵੱਡਾ ਲੀਡਰ ਜਾਂ ਜਿਵੇਂ ਟਰੰਪ ਆਇਆ ਹੁੰਦਾ ਬਾਹਰਲੇ ਦੇਸ਼ 'ਚੋਂ।
ਅਸੀਂ ਕਿੰਨੇ ਏਜੰਟਾਂ ਤੋਂ ਪੈਸੇ ਕਢਾਤੇ, ਕਿੰਨੇ ਕੁੜੀਆਂ ਦੇ ਘਰ ਵਸਾਤੇ, ਉਹਨਾਂ ਦੇ ਵਿੱਚੋਂ ਵੀ ਆ ਕੇ ਬੰਦੇ ਹਾਂ ਦਾ ਨਾਰਾ ਨਹੀਂ ਮਾਰ ਕੇ ਗਏ। ਮੈਂ ਤਾਂ ਇਹ ਪੁੱਛਣਾ ਚਾਹੁੰਦਾ,
bhagwant mann ਲੋਕ ਯਾਰ ਇਹ ਕਿਹਾ ਕਰਨਗੇ, ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਸੀ ਵੀ ਪਲੇਗ ਦੀ ਬਿਮਾਰੀ ਆਈ ਸੀ, ਲੋਕ ਇਹ ਕਿਹਾ ਕਰਨਗੇ ਆਉਣ ਵਾਲੇ ਟਾਈਮ 'ਚ ਵੀ bhagwant mann ਨਾ ਆਵੇ, ਹੋਰ ਜਿਹੜਾ ਮਰਜ਼ੀ ਆ ਜੇ।
ਆਪਾਂ ਤਾਂ ਇਸੇ ਤਰ੍ਹਾਂ ਚੱਲਦੇ ਰਹਿਣਾ ਤੇ ਨਾ ਆਪਾਂ ਕਿਸੇ ਪਾਰਟੀ 'ਚ ਜਾਣਾ, ਕਿਉਂਕਿ ਯਾਰ ਉਹਨਾਂ ਨਾਲੋਂ ਤਾਂ ਮਰੇ ਚੰਗੇ। ਆ ਜੂਨ ਦੇ ਦਿਨ ਚੱਲ ਰਹੇ ਨੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਉਹ ਜੂਨ ਦੇ ਦਿਨ ਸੀ, 1 ਜੂਨ ਨੂੰ ਵੋਟਾਂ ਸੀ, 1 ਜੂਨ ਨੂੰ ਹੀ ਸਾਡੇ ਅਕਾਲ ਤਖਤ ਸਾਹਿਬ 'ਤੇ ਹਮਲਾ ਸੀ, 1 ਜੂਨ ਨੂੰ ਵੋਟਾਂ ਪਾ ਕੇ 4 ਜੂਨ ਨੂੰ ਤੁਸੀਂ congress ਵਾਲੇ ਜਿਤਾਤੇ। ਮੈਂ ਪੁੱਛਣਾ ਚਾਹੁੰਦਾ ਕਿਹੜੇ ਮੂੰਹ ਨਾਲ ਕਹਿੰਦੇ ਹੋ ਤੁਸੀਂ ਵੀ ਅਸੀਂ ਸਿੱਖਾਂ, ਪੰਜਾਬ 'ਚ ਸਿੱਖਾਂ ਦੀ ਗਿਣਤੀ ਵੱਧ ਹੈ? ਰਾਜੇ ਵੜਿੰਗ ਵਰਗਿਆਂ ਨੂੰ ਜਿਤਾਤੇ। ਜਿਹੜਾ ਰਾਜਾ ਵੜਿੰਗ ਸਭ ਤੋਂ ਵੱਧ ਸਿੱਖੀ ਦੇ ਖਿਲਾਫ ਬਿਆਨ ਦਿੰਦਾ, ਉਹ ਅੱਜ ਲੁਧਿਆਣੇ ਤੋਂ ਜਿੱਤ ਗਿਆ।
ਫਿਰ ਨਾ ਜਿੱਦੀ ਜਾਵੇ ਬੰਦਾ ਇੱਕ, ਕਹਿੰਦਾ ਯਾਰ ਅੱਲਾ ਕਮਾਲ ਆ ਤੇਰੀ, ਰੰਧਾਵੇ ਗੱਪ ਤਾਂ ਹੁੰਦੀ ਆ, ਇਹ ਤਾਂ ਰਾਜਨੀਤੀਆਂ ਹੀ ਹੁੰਦੀਆਂ। ਫਿਰ ਮੈਂ ਕਿਹਾ ਇੰਨਾ ਤੂੰ ਨਵਿਆਂ ਤੋਂ ਕੀ ਕਰਾਉਣਾ ਸੀ, ਐਵੇਂ ਇੰਨੇ ਇੰਨੇ ਪੈਨਸ਼ਨਾਂ ਲੱਗ ਜਾਣਗੀਆਂ, ਐਵੇਂ ਇਹਨਾਂ ਦੇ 92 ਜਿੱਤਿਆ ਤੇ ਫਿਰ ਤਾਂ ਉਹੀ ਠੀਕ ਸੀਗੇ, ਫਿਰ ਫਰਕ ਕੀ ਆ? ਕਮਾਲ ਆ ਯਾਰ, ਲੋਕ ਕਿਹੋ ਜਿਹੇ ਭਗਤ ਆ।
ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਜਿਹੜੇ ਸਿੱਖੀ ਦੇ ਵਿਰੋਧੀ ਲੋਕ ਨੇ ਉਹ ਇਹਨਾਂ ਨਾਲ ਖੜ ਸਕਦੇ ਆ, ਫਿਰ ਆਪਣਿਆਂ ਨੂੰ ਮੈਂ ਕਹਿਣਾ ਜਿਹੜਾ ਸਿੱਖੀ ਦੇ ਹੱਕ 'ਚ ਨੇ ਉਹ ਸਿੱਖਾਂ ਦੇ ਹੱਕ 'ਚ ਕਿਉਂ ਨਹੀਂ ਖੜਦੇ, ਜਿੱਥੇ ਸਾਡਾ ਪੰਥਕ ਬੰਦਾ ਹੁੰਦਾ?
ਲੋਕ ਸਭਾ ਚੋਣਾਂ 2024, ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਿਆ ਕਿ ਸਾਡਾ ਉਮੀਦਵਾਰ ਕਿਸੇ ਨਾ ਕਿਸੇ ਤਰ੍ਹਾਂ ਜਿੱਤ ਜਾਵੇ। ਇਲੈਕਸ਼ਨ ਨੂੰ ਉਤਸਵ ਦੇ ਤੌਰ ਤੇ ਵੀ ਕਿਹਾ ਜਾਂਦਾ, ਪਰ ਹਰ ਕਿਸੇ ਦੇ ਲਈ ਇਲੈਕਸ਼ਨ ਖੁਸ਼ੀਆਂ ਲੈ ਕੇ ਨਹੀਂ ਆਉਂਦਾ। ਹਰ ਕੋਈ ਤੁਰਦਾ ਵੱਖ-ਵੱਖ ਮੁੱਦੇ ਲੈ ਕੇ ਜ਼ਰੂਰ ਹੈ, ਪਰ ਜਿੱਤ ਹਰੇਕ ਦੀ ਝੋਲੀ ਨਹੀਂ ਪੈਂਦੀ। ਸੋ ਲੋਕ ਫਤਵਾ ਦਿੰਦੇ ਆ, ਕਿਸੇ ਨੂੰ ਕਿਸੇ ਦੀ ਝੋਲੀ ਜਿੱਤ ਪਾਉਂਦੇ ਆ ਤੇ ਕਿਸੇ ਨੂੰ ਹਾਰ ਕਬੂਲਣੀ ਪੈਂਦੀ ਹੈ। ਪਰ ਇਹ ਕੋਈ ਕੁੰਭ ਦਾ ਮੇਲਾ ਵੀ ਨਹੀਂ ਹੁੰਦਾ, ਸੋ ਬਾਰ-ਬਾਰ ਉਹੀ ਉਮੀਦਵਾਰ ਟਰਾਈ ਕਰਦੇ ਆ, ਜੋ ਅੱਜ ਹਾਰਿਆ ਉਹ ਕੱਲ੍ਹ ਜਿੱਤ ਵੀ ਸਕਦਾ। ਸੋ ਇਸ ਸਮੇਂ ਅਸੀਂ Lakha Sidhana ਹੋਰਾਂ ਦੀ ਟੀਮ ਦੇ ਕੁਝ ਮੈਂਬਰਾਂ ਦੇ ਨਾਲ ਆ, ਮੰਥਨ ਵੀ ਕਰਾਂਗੇ ਕਿ Lakha Sidhana ਹੋਰਾਂ ਨੂੰ ਜਿੱਤ ਕਿਉਂ ਨਹੀਂ ਝੋਲੀ ਪੈਂਦੀ, ਤੇ ਉਸ ਦੇ ਨਾਲ ਹੀ ਪੰਜਾਬ ਦੇ ਜੋ ਹਾਲਾਤ ਬਣੇ, ਜੋ ਪੰਜਾਬ ਦੇ ਸਮੀਕਰਨ ਬਣੇ ਇਲੈਕਸ਼ਨ ਦੇ ਵਿੱਚ, ਜੋ ਜਿੱਤਾਂ ਹਾਰਾਂ ਪੰਜਾਬ ਦੇ ਵਿੱਚ ਹੋਈਆਂ, ਉਹਨਾਂ ਬਾਰੇ ਵੀ ਚਰਚਾ ਕਰਾਂਗੇ। ਸੋ Raj Singh Khalsa ਪਹਿਲਾਂ। ਬਾਈ ਜੀ, ਕਿਵੇਂ ਦੇਖਦੇ ਹੋ ਜਿਹੜੀਆਂ ਚਰਚਾ ਦੇ ਵਿੱਚ ਸੀਟਾਂ ਰਹੀਆਂ, ਉਹਨਾਂ ਦੇ ਵਿੱਚੋਂ ਇੱਕ ਸੀਟ ਇਸ ਸਮੇਂ bathinda ਦੀ ਵੀ ਰਹੀ, ਉਹਦੇ ਵਿੱਚੋਂ Lakha Sidhana ਦਾ ਨਾਮ ਵੀ ਸੀ ਤੇ ਬਹੁਤ ਪ੍ਰਚਾਰ ਕੀਤਾ, ਕਾਫੀ ਪਹਿਲਾਂ ਤੋਂ ਪਿੰਡਾਂ ਦੇ ਵਿੱਚ ਜਾਣ ਲੱਗ ਗਏ ਸੀ, ਤੁਸੀਂ ਸਾਰੇ ਵੀ ਨਾਲ ਸੀ, ਪਰ ਉਹ ਕੁਝ ਨਹੀਂ ਮਿਲਦਾ ਜੋ ਸੋਚਿਆ ਸੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ ਨਾਲ ਬਾਈ ਲੋਕ ਫ੍ਰੀ ਵਾਲੀਆਂ ਚੀਜ਼ਾਂ ਤੇ ਲੱਗ ਗਏ।
ਲੱਖੇ ਦੀ ਸੋਚ ਕੁਝ ਹੋਰ ਹੈ, ਲੋਕ ਤੁਰਦੇ ਆ ਕਿਸੇ ਹੋਰ ਪਾਸੇ। ਲੱਖਾ ਹੁਣ ਕਰਦਾ ਪਾਣੀਆਂ ਦੀ ਗੱਲ, ਲੋਕ ਕੀ ਕਰਦੇ ਆ? ਲੋਕ ਕਹਿੰਦੇ ਸਾਨੂੰ ਫ੍ਰੀ ਬਿਜਲੀ ਦਿਓ, ਅਸੀਂ ਸੁੱਚ ਦੱਬ ਕੇ ਘਰੇ ਬਹਿ ਜਾਈਏ ਜਾ ਕੇ। ਲੱਖਾ ਕਰਦਾ ਵਾਤਾਵਰਨ ਦੀ ਗੱਲ, ਲੋਕ ਕਹਿੰਦੇ ਅਸੀਂ ਅੱਗਾਂ ਲਾਉਣੀਆਂ ਨੇ, ਦਰਖਤ ਵੀ ਸਾੜਨੇ ਆ। ਲੱਖਾ ਕਹਿੰਦਾ ਮੈਂ ਬਚਾਉਣੇ ਆ। ਆਪਸ ਤਾਲਮੇਲ ਹੀ ਨਹੀਂ ਮਿਲ ਰਿਹਾ। ਲੱਖੇ ਦੇ ਮੁੱਦਿਆਂ ਨੂੰ ਸਮਝ ਹੀ ਨਹੀਂ ਸਕੇ ਲੋਕ। ਲੋਕ ਤਾਂ ਬਸ ਇਹ ਕਹਿੰਦੇ ਆ ਸਾਡੇ ਬਿਜਲੀ ਫ੍ਰੀ ਹੋ ਗਈ ਜੀ, ਸਾਡੀਆਂ ਬੱਸਾਂ ਦਾ ਸਫ਼ਰ ਫ੍ਰੀ ਹੋ ਗਿਆ ਜੀ, ਸਾਡੇ ਫਲਾਣਾ ਹੋ ਗਿਆ, ਸਾਡੇ ਢਿਮਕਾ, ਸਾਡੀ ਪੈਨਸ਼ਨ ਲੱਗ ਜੇ ਸਾਡਾ। ਲੋਕ ਸੋਚ ਨਹੀਂ ਰਹੇ ਸਾਡਾ ਭਵਿੱਖ ਦਾ ਬਿਲਕੁਲ ਖਤਰੇ 'ਚ ਪੈਣ ਜਾ ਰਿਹਾ।
ਸੁੱਖ ਕਿਹਦੇ ਵਿੱਚ ਲੱਗਦਾ ਤੁਹਾਨੂੰ? ਲੋਕ ਤਾਂ ਕਹਿੰਦੇ ਵੀ ਤੀਲੀ ਲਾ ਕੇ ਘਰ ਬਹਿਣ ਤੇ ਸਾਨੂੰ ਸੁੱਖ ਲੱਗਦਾ ਹੈ। ਕਿਹੜਾ ਹੁਣ ਵਾਹੀ ਜਾਊਗਾ ਇਹਨੂੰ, ਜਿਹੜਾ ਵੱਢਿਆ ਨਹੀਂ ਜਾਂਦਾ ਕਰਚੇ, ਕਣਕ ਦੇ ਕਰਚੇ ਆ, ਕਿੱਦਾਂ ਇਹਨਾਂ ਨੂੰ ਵੱਢੀਏ? ਵੀ ਸਾਨੂੰ ਤਾਂ ਸੁੱਖ ਇਸੇ ਚੀਜ਼ 'ਚ ਹੈ ਵੀ ਬੱਤੀ ਆ ਰਹੀ ਹੈ ਤੇ ਅਸੀਂ ਦੱਬ ਕੇ ਸੁੱਚ ਘਰੇ ਬੈਠੇ ਆਰਾਮ ਦੇ ਨਾਲ।
ਲੋਕ ਉਹੀ ਗੱਲ ਨਾ ਬਈ ਅੱਜ ਦਾ ਸੋਚਦੇ ਆ, ਅੱਜ ਤੋਂ 5 ਸਾਲਾਂ ਨੂੰ ਕਿੱਥੇ ਜਾਣਗੇ? ਜਦੋਂ ਧਰਤੀ ਹੇਠੋਂ ਪਾਣੀ ਮੁੱਕ ਗਿਆ, ਜਦੋਂ ਸਾਡੇ ਘਰ ਘਰ ਕੈਂਸਰ ਵੜ ਗਏ, ਕਾਲੇ ਪੀਲੀਏ ਹੋ ਗਏ, ਉਦੋਂ ਲੋਕ ਕਿੱਧਰ ਜਾਣਗੇ? ਉਦੋਂ ਕਿਵੇਂ ਬਚਾਉ? ਅੱਜ ਦਾ ਸੁੱਖ ਦੇਖ ਲਿਆ 10 ਮਿੰਟਾਂ ਦਾ, 20 ਮਿੰਟਾਂ ਦਾ ਬਾਈ, ਹਨਾ? ਤੇ ਜਦੋਂ ਅਸੀਂ ਜੀਵਤ ਹੀ ਨਾ ਰਹੇ, ਫਿਰ ਅਸੀਂ ਕਿੱਧਰ ਜਾਵਾਂਗੇ ਬਾਈ? ਇਸ ਕਰਕੇ ਲੱਖੇ ਦੀ ਸੋਚ ਨਾਲ ਲੋਕਾਂ ਦੀ ਜਿਹੜੀ ਸੋਚ ਹੈ ਉਹ ਮੈਚ ਹੀ ਨਹੀਂ ਕਰ ਰਹੀ। ਲੱਖੇ ਨੂੰ ਲੱਖਾ ਜੇ ਮੁੱਦੇ ਛੱਡ ਦੇ, ਲੱਖਾ ਜਾ ਕੇ ਮਾਰਿਆ ਕਰੇ 5-7 ਗੱਪ, ਮੈਂ ਐਂ ਕਰ ਦੂੰ, ਮੈਂ ਬਾਹ ਕਰ ਦੂੰ, ਫਿਰ ਲੋਕ ਠੀਕ ਨੇ। ਲੱਖਾ ਕਰਦਾ ਪਾਣੀਆਂ ਦੀ ਗੱਲ, ਲੱਖਾ ਕਰਦਾ ਬੋਲੀ ਦੀ ਗੱਲ, ਲੱਖਾ ਲੋਕਾਂ ਦੀਆਂ ਧੀਆਂ ਭੈਣਾਂ ਦੇ ਘਰ ਵਸਾਉਂਦਾ, ਲੱਖਾ ਨੌਜਵਾਨਾਂ ਨੂੰ ਬਚਾਉਣਾ ਚਾਹੁੰਦਾ ਚਿੱਟੇ ਤੋਂ, ਮਾਵਾਂ ਰੋਂਦੀਆਂ ਨੇ, ਮਾਵਾਂ ਬਿਲਕਦੀਆਂ ਨੇ। ਲੱਖੇ ਦੇ ਮੁੱਦੇ ਤਾਂ ਲੋਕਾਂ ਦੇ ਸਮਝ ਤੱਕ ਹੀ ਨਹੀਂ ਆ ਰਹੇ। ਜੇ ਲੱਖਾ ਕਿਹਾ ਕਰੇ, ਗੱਪ ਮਾਰਿਆ ਕਰੇ, ਮੈਂ ਆ ਗਿਆ ਜੀ, ਤੁਹਾਨੂੰ ਪੈਨਸ਼ਨ 5000 ਕਰ ਦਾਂਗੇ ਜੀ, ਆਹ ਤੁਹਾਡੀਆਂ ਗਲੀਆਂ ਨਾਲੀਆਂ ਬਣਾ ਦਾਂਗੇ ਜੀ, ਐਨ ਨੌਜਵਾਨਾਂ ਨੂੰ ਕਹੇ ਤੁਹਾਨੂੰ ਐਂ ਕਰਕੇ ਦੇ ਦੂੰ, ਬਾ ਕਰਨਾ ਕਰਾਉਣਾ ਕਿਹਨੇ ਹੁੰਦਾ
ਇਹ ਸਾਰਾ ਕੁਝ ਤਾਂ ਹੋ ਚੁੱਕਿਆ, ਹੁਣ ਕੋਈ ਬੁਰਕੀ ਮੂੰਹ 'ਚ ਪਾਉਣ ਵਾਲੀ ਕੋਈ ਸਕੀਮ ਨਹੀਂ ਚਲਾਈ ਤੁਸੀਂ? ਕੋਈ ਵਿਚਾਰਾ ਨਹੀਂ ਕਰਦੇ ਤੁਸੀਂ, ਬਹਿ ਕੇ ਮੰਥਨ ਨਹੀਂ ਕਰਦੇ ਵੀ ਅਸੀਂ ਬੰਦੇ ਭੇਜਾਂਗੇ ਜਿਹੜੇ ਬੁਰਕੀ ਤੁਹਾਡੇ ਮੂੰਹ 'ਚ ਪਾਇਆ ਕਰਨਗੇ?
ਬਾਈ? ਹੁਣ ਕੀ ਕਰੀਏ, ਸਮਝੋ ਬਾਹਰ ਹੋ ਗਈ ਗੱਲ। ਲੋਕ ਮੈਂ ਕਹਿਣਾ ਵੀ ਉਹਨਾਂ ਪਿੱਛੇ ਲੱਗਣ ਲੱਗ ਗਏ ਜਿਨ੍ਹਾਂ ਨੇ ਸਾਡੇ ਤੇ NSA ਲਾਈ। ਮੈਂ ਸਿੱਖ ਬੰਦੇ ਦੇਖੇ ਆ ਗਾਤਰੇ ਪਾ ਕੇ, ਦਾੜੇ ਪ੍ਰਕਾਸ਼ ਕਰਕੇ, ਦਮਾਲੇ ਬੰਨ੍ਹ ਕੇ ਹਰਸਿਮਰਤ ਦੇ ਪਿੱਛੇ ਫਿਰਦੇ, ਜਿਨ੍ਹਾਂ ਨੇ ਸਾਡੇ ਬੇਅਦਬੀਆਂ ਕਰਾਈਆਂ, ਸਾਡਾ ਗੁਰੂ ਵੀ ਨਹੀਂ ਬਖਸ਼ਿਆ। ਹੈਂ, ਗੁਰਦੇਵ ਸਿੰਘ ਕੌਂਕੇ ਜਥੇਦਾਰ ਹੁੰਦੇ ਸੀ, ਉਹਨਾਂ ਦੀ ਰਿਪੋਰਟ ਇਹਨਾਂ ਨੇ ਜਨਤਕ ਨਹੀਂ ਕੀਤੀ। ਉਸ ਤੋਂ ਬਾਅਦ ਜਸਵੰਤ ਸਿੰਘ ਖਾਲੜਾ ਜੀ, ਉਹਨਾਂ ਦਾ ਇਨਸਾਫ ਕਿੱਥੇ ਦਿੱਤਾ? ਨਿਰੰਕਾਰੀ ਕਾਂਡ ਹੋਇਆ, ਬਾਦਲਾਂ ਨੇ ਕਿੰਨੇ ਕਿੰਨੇ ਸਾਡੇ ਧਰਮ ਨਾਲ ਖਿਲਵਾੜ ਕੀਤੇ ਹੈ। ਹੈਂ, ਡੇਰੇ ਸਾਧ ਨੂੰ ਮਾਫੀ ਦੇਤੀ, 90 ਲੱਖ ਰੁਪਇਆ ਹਥਿਆਰਾਂ ਤੇ ਲਾਤਾ। ਉਹਨਾਂ ਮਗਰ ਅੰਮ੍ਰਿਤਧਾਰੀ ਲੋਕ ਫਿਰਦੇ ਆ ਜਿਨ੍ਹਾਂ ਨੇ ਬੇਅਦਬੀਆਂ ਕਰਾਈਆਂ। ਤੇ ਸੰਗਰੂਰ 'ਚ ਮੀਤ ਹੇਅਰ ਜਿਤਾਤਾ। ਇੱਕ ਪਾਸੇ ਸਾਡੀ ਕੌਮ ਦਾ ਜਰਨੈਲ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਮੀਤ ਹੇਅਰ ਨੂੰ ਉਹਨਾਂ ਨੇ ਜਿਤਾਇਆ ਜਿਹੜੇ ਲੋਕਾਂ ਦੇ ਮੁੰਡਿਆਂ ਤੇ NSA ਇਹਨਾਂ ਦੀ ਪਾਰਟੀ ਨੇ ਲਾਈ।
ਲੋਕ ਕਹਿੰਦੇ ਜੀ ਜੇ ਉੱਥੇ ਖਹਿਰਾ ਸਾਹਿਬ ਨਾ ਆਉਂਦੇ ਤਾਂ ਮਾਨ ਸਾਹਿਬ ਜਿੱਤ ਜਾਂਦੇ ਜੀ, ਖਹਿਰਾ ਸਾਹਿਬ ਨੇ ਹਰਾਏ ਮਾਨ ਸਾਹਿਬ।
ਮੈਂ ਤਾਂ ਸੰਗਰੂਰ ਵਾਲਿਆਂ ਨੂੰ ਪੁੱਛਣਾ ਚਾਹੁੰਦਾ, ਵੋਟ ਦਾ ਫਰਕ ਤਾਂ ਕਿੰਨਾ ਪਾਈ ਬੈਠੇ ਹੋ ਬਈ ਯਾਰ? ਜੇ congress ਦਾ ਹੁੰਦਾ ਉੱਥੇ ਹੋਰ ਕੋਈ ਆ ਜਾਂਦਾ, ਖਹਿਰੇ ਨਾਲ 30-20 ਹਜ਼ਾਰ ਦਾ ਫਰਕ ਪੈ ਗਿਆ ਹੋਊਗਾ।
ਜੇ ਹੋਰ ਕੈਂਡੀਡੇਟ ਆਉਂਦਾ ਪਾਰਟੀ ਦੀ ਵੋਟ ਤਾਂ ਪੈਂਦੀ ਨਾ। ਪਰ ਮੈਂ ਸੰਗਰੂਰ ਵਾਲਿਆਂ ਨੂੰ ਪੁੱਛਣਾ ਚਾਹੁੰਦਾ, ਉਹ ਕਿ ਕੱਲੇ ਕੱਲੇ ਲਾਈਟ ਦੇ ਖਾਤਰ ਹੀ ਵੋਟ ਦੇਤੀ? ਦੇਖੀ ਨਹੀਂ ਯਾਰ ਤੁਹਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ NSA ਲੱਗੇ, ਤੁਸੀਂ ਦੇਖੀ ਨਹੀਂ ਤਾਂ ਰਾਜ ਸਭਾ ਦੇ ਮੈਂਬਰ ਦਿੱਲੀ ਵਾਲੇ ਚੁਣ ਕੇ ਤੁਹਾਡੇ ਸਿਰ ਤੇ ਬਿਠਿਆ ਤੇ।
ਉਹ ਕਹਿੰਦੇ ਉਹ ਲਾਂਬਾ ਤਾਂ ਖਡੂਰ ਸਾਹਿਬ ਵਾਲਿਆਂ ਨੇ ਲਾਉਣਾ ਸੀ, ਲਾਤਾ ਉਹਨਾਂ ਨੇ, ਵੱਡੀ ਮਾਰਜਨ ਨਾਲ ਜਿਤਾਇਆ।
ਨਹੀਂ ਕੱਲਾ ਖਡੂਰ ਸਾਹਿਬ ਲਾਹੇ, ਜੇ ਤਾਂ ਇੱਥੇ ਪੰਥਕ ਬੰਦਾ ਨਾ ਹੁੰਦਾ ਬਾਈ ਫਿਰ ਤਾਂ ਆਪਾਂ ਕਹਿ ਸਕਦੇ ਸੀ ਸਰਦਾਰ ਸਿਮਰਨਜੀਤ ਸਿੰਘ ਪੰਥਕ ਨੇ, ਜਰਨੈਲ ਨੇ, ਪੰਥਕ ਬੰਦਾ ਸੰਗਰੂਰ ਹੈਗਾ ਸੀ। ਜੇ ਨਾ ਹੁੰਦਾ ਫਿਰ ਕਹਿ ਸਕਦੇ ਸੀ ਵੀ ਖਡੂਰ ਸਾਹਿਬ ਪੰਥਕ ਸੀ, ਉਹਨਾਂ ਨੇ ਜਿਤਾਤਾ।
ਉਹ ਕਹਿੰਦੇ ਲੱਖੇ ਨੂੰ ਪਰ ਗੈਰ ਪੰਥਕ ਬੰਦੇ ਨੂੰ ਖੜਾਇਆ ਸਿਮਰਨਜੀਤ ਸਿੰਘ ਮਾਨ ਨੇ। ਦਾਦੂਵਾਲ ਹੋਰੀ ਕਹਿੰਦੇ ਵੀ ਲੱਖਾ ਤਾਂ ਪੰਥਕ ਹੀ ਹੈ ਨਹੀਂ, ਲੱਖਾ ਕਿਹੜੇ ਹਿਸਾਬ ਨਾਲ ਪੰਥਕ ਸੀਟ ਤੋਂ ਖੜਾ ਫਿਰ?
ਮੈਂ ਦਾਦੂਵਾਲ ਨੂੰ ਪੁੱਛਣਾ ਚਾਹੁੰਦਾ ਵੀ ਦਾਦੂਵਾਲ ਕਿੰਨਾ ਕੁ ਪੰਥਕ ਹੈ? ਬਰਗਾੜੀ ਮੋਰਚਾ ਇਹਨੇ ਵੇਚਿਆ, ਦਾਦੂ ਪਿੰਡ ਦੇ ਵਿੱਚ ਮੀਟਿੰਗ ਰੱਖ ਲਈ ਇਹਨੇ, ਆ ਜਿਹੜਾ ਸਾਂਪਲ ਇਹਨਾਂ ਦਾ ਬੀਜੇਪੀ ਦਾ। ਅਸੀਂ ਬਾਹਰ 'ਚ ਬੈਠੇ ਰਹੇ, ਪੰਥ ਗੇਟ 'ਚ ਬੈਠਾ ਸੀ, ਆਪ ਅੰਦਰ ਲੁਕਿਆ ਬੈਠਾ ਸੀ। ਜ਼ਮੀਨਾਂ ਇਹਨੇ ਦੱਬ ਲੀਆਂ, ਮਾਵਾਂ ਭੈਣਾਂ ਉੱਥੇ ਸਾਡੇ ਕੋਲੇ ਆਈਆਂ ਐਨ ਕਾਗਜ਼ ਪੱਤਰ ਲੈ ਕੇ ਵੀ ਦਾਦੂਵਾਲ ਨੇ ਜ਼ਮੀਨ ਦੱਬ ਲਈ। ਇੱਕ ਮਾਤਾ ਕੋਈ ਜਮੀ ਬਿਰਧ, ਉਹਨੂੰ ਆਪਦੇ ਉੱਥੇ ਗੁਰਦੁਆਰਾ ਸਾਹਿਬ 'ਚ ਬਿਠਾਈ ਬੈਠਾ, ਗੁਰਦੁਆਰੇ ਦੀ ਜ਼ਮੀਨ ਨੱਪੀ ਬੈਠਾ। ਮੈਨੂੰ ਪੁੱਛਣਾ ਚਾਹੁੰਦਾ ਵੀ ਤੂੰ ਕਿੱਡਾ ਕੁ ਪੰਥਕ ਹੈ? ਲੱਖੇ ਨੇ ਕੌਮ ਦੀ ਪਿੱਠ ਛੁਰਾ ਤਾਂ ਨਹੀਂ ਮਾਰਿਆ, ਲੱਖੇ ਨੇ ਕੋਈ ਮੋਰਚਾ ਤਾਂ ਨਹੀਂ ਵੇਚਿਆ, ਲੱਖਾ ਕੌਮ ਦੀ ਗੱਲ ਕਰਦਾ। ਮੈਂ ਇਹ ਪੰਥਕ ਨੂੰ ਪੁੱਛਣਾ ਚਾਹੁੰਦਾ ਦਾਦੂਵਾਲ ਨੂੰ ਕਿ ਜਿੱਦੇ ਭਾਈ ਅੰਮ੍ਰਿਤਪਾਲ ਸਿੰਘ ਦਾ NSA ਲੱਗੀ ਦੀ, ਇਹ ਕਿੱਥੇ ਸੀ ਵੱਡਾ ਪੰਥਕ? ਜਿੱਦੇ ਬੇਅਦਬੀਆਂ ਹੋਈਆਂ ਨੇ ਕਿੱਥੇ ਹੈ ਪੰਥਕ? ਪੰਥਕ ਦੱਸਦਾ ਦੇ ਵੀ ਇਹ ਕਿੱਥੇ ਆ? ਕੱਲੇ ਕੱਲੇ ਗਾਤਰੇ ਪਾ ਕੇ ਜਾਂ ਦਾੜੇ ਪ੍ਰਕਾਸ਼ ਕਰਕੇ ਪੰਥਕ ਥੋੜ੍ਹੀ ਬਣ ਜਾਂਦੇ ਆ। ਪੰਥਕ ਦਾ ਫਿਰ ਸਾਰੀ ਉਮਰ ਬਾਦਲ ਵੀ ਕਹਾਈ ਗਿਆ, ਹੈਗਾ ਸੀ ਪੰਥਕ, ਪਰ ਇਹ ਜੇ ਨੀਕਰ ਇਹਨਾਂ ਦੇ ਖਾਕੀ ਨੇ, RSS ਦੇ ਬੰਦੇ ਆ ਬਾਈ ਇਹ ਸਾਰੇ। ਬੰਦਾ ਲੱਖਾ ਯਾਰ ਕੌਮ ਦੀ ਗੱਲ ਤਾਂ ਕਰਦਾ ਨਾ। ਲੱਖਾ ਅੰਮ੍ਰਿਤਪਾਲ ਪਿੱਛੇ ਵੀ ਇਕੱਲਾ ਖੜਿਆ, ਸਾਰੇ ਪੰਜਾਬ ਦੇ ਵਿੱਚ ਅੱਗ ਮੱਚੀ ਪਈ ਸੀ, ਹਰੇਕ ਆਪਦੇ ਘਰਾਂ 'ਚ ਵੜ ਗਿਆ ਸੀ, ਇਕੱਲਾ ਲੱਖਾ ਸੀ ਜਿਹੜਾ ਅੰਮ੍ਰਿਤਪਾਲ ਦੀ ਗੱਲ ਕਰਦਾ ਸੀ। ਲੱਖਾ ਬਰਗਾੜੀ ਮੋਰਚ, ਬੰਦੀ ਸਿੰਘ ਵਾਲੇ ਮੋਰਚ ਵੀ ਲੱਖਾ ਜਾ ਕੇ ਗਰਜਿਆ, ਕਾਫਲੇ ਲੈ ਕੇ ਗਿਆ। ਦਾਦੂ ਵਾਲਾ ਦਿਖਾਵੇ ਕਿੱਦੇ ਕਾਫਲਾ ਲੈ ਕੇ ਗਿਆ ਬੰਦੀ ਸਿੰਘਾਂ ਵਾਲੇ ਮੋਰਚੇ 'ਚ, ਕਦੇ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ। ਇਸ ਕਰਕੇ ਬਿਆਨ ਸੋਚ ਕੇ ਦੇਣੇ ਚਾਹੀਦੇ ਆ। ਇਹ ਬਈ ਸਾਰਾ ਅਸਲਾਂ ਏਜੰਸੀਆਂ ਕਰਾ ਰਹੀਆਂ ਨੇ, ਜਿਹੜੇ ਬੰਦੇ ਇੱਥੇ ਸਾਡੀ ਕੌਮ ਦੀ ਗੱਲ ਕਰਦੇ ਉਹਨਾਂ ਨੂੰ ਇਹ ਦੱਬਣਾ ਚਾਹੁੰਦੇ ਆ। ਪਰ
ਤੁਸੀਂ ਲੱਖੇ ਸਿਧਾਣੇ ਨੂੰ ਕਹਿੰਦੇ ਨਹੀਂ ਬਈ ਯਾਰ ਕਿਸੇ ਪਾਰਟੀ ਬੂਟੀ 'ਚ ਲੱਗ ਜਾ, ਪਾਰਟੀ ਦੀ ਆਪਣੀ ਵੋਟ ਬੜੀ ਹੁੰਦੀ ਆ ਤੇ ਸਾਨੂੰ ਕੋਈ ਫਾਇਦਾ ਹੋ ਸਕਦਾ, ਜੇ ਇਕੱਲੇ ਲੜਦੇ ਰਹੇ ਫੇਰ ਨਹੀਂ ਜਿੱਤ।
ਬਹੁਤ ਵਧੀਆ ਸਵਾਲ ਹੈ। ਜਿੱਦੇ ਲੱਖੇ ਨੇ ਕੋਈ ਪਾਰਟੀ ਜੁਆਇਨ ਕਰ ਲਈ, ਉਦੋਂ ਇਹਨੂੰ ਗਦਾਰ ਦਾ ਸਰਟੀਫਿਕੇਟ ਦੇ ਦੇਣਗੇ, ਇਹ ਗਦਾਰ ਹੈ ਜੀ, ਇਹ NSL ਨਾਲ ਰਲ ਗਿਆ ਜੀ, ਇਹ 84 ਦੇ ਜਿਨ੍ਹਾਂ ਨੇ ਕਾਤਲ ਕਰਾਏ ਜੀ, ਅਕਾਲ ਤਖਤ ਆਏ ਉਹਨਾਂ ਨਾਲ ਰਲ ਗਿਆ ਜੀ, ਇਹ ਬੇਅਦਬੀਆਂ ਨਾਲ ਬਾਦਲਾਂ ਨਾਲ ਰਲ ਗਿਆ ਜੀ। ਪਰ ਅੱਜ ਉਹੀ ਪੰਜਾਬ ਉਹਨਾਂ ਨੂੰ ਜਿਤਾ ਰਿਹਾ, ਲੱਖੇ ਨੂੰ ਹਰਾ ਰਿਹਾ। ਜਿੱਦੇ ਲੱਖਾ ਹੁਣ ਆਜ਼ਾਦ ਲੜ ਰਿਹਾ, ਇਕੱਲਾ ਲੜ ਰਿਹਾ, ਉਹਦੇ ਤਾਂ ਜਿਤਾਉਣਾ ਨਹੀਂ। ਜਿੱਦੇ ਪਾਰਟੀ 'ਚ ਵਗ ਗਿਆ ਉਹਦੇ ਕਹਿਣਗੇ ਇਹ ਗਦਾਰ ਨਿਕਲ ਗਿਆ। ਮੈਂ ਕਹਿਣਾ ਵੀ ਬੰਦਾ ਕਿੰਨਾ ਕੁ ਟਾਈਮ ਦੇਖਦਾ ਬਾਈ, ਆਹ ਲਗਾਤਾਰ ਤੀਜੀ ਹਾਰ ਹੈ ਨਾ, ਬੰਦਾ ਕਿੰਨਾ ਕੁ ਟਾਈਮ ਤੁਹਾਡੇ ਲਈ ਪੰਜਾਬ ਦੇ ਲੋਕਾਂ ਨੂੰ ਮੈਂ ਕਹਿਣਾ ਕਿ ਖੜੂਗਾ। ਤੁਸੀਂ ਤਾਂ ਇੱਕ ਵਾਰੀ ਖੜ ਕੇ ਦੇਖ ਲਓ ਯਾਰ, ਇੱਕ ਵਾਰੀ ਤਾਂ ਬੰਦੇ ਨੂੰ ਭੇਜ ਕੇ ਦੇਖ ਲਓ। ਹਾਂ, ਜੇ ਬੰਦਾ ਨਹੀਂ ਤੁਹਾਡੇ ਲਈ ਖੜਦਾ ਤਾਂ ਨਾ ਪਾਓ ਯਾਰ ਵੋਟ। ਅੱਜ ਤਾਂ ਮੈਂ ਤਾਂ bathinda ਏ 'ਚ ਵੀ ਇਹੀ ਪ੍ਰਚਾਰ ਕਰਦੇ ਰਿਹਾ, ਮੇਰੀ ਲੰਬੀ ਜਿਹੀ ਡਿਊਟੀ ਲੱਗੀ ਸੀ। ਮੈਂ ਕਹਿਣਾ ਵੀ ਇੱਕ ਵਾਰੀ ਭੇਜ ਕੇ ਦੇਖੋ, ਜੇ ਆਪਣੇ ਉਮੀਦਾਂ ਦੇ ਖਰਾ ਨਾ ਉਤਰਿਆ ਪਿੰਡ 'ਚ ਨਾ ਵੜਨ ਦਿਓ।
ਹੁਣ ਫਿਰ ਕੀ ਸਟੇਟਸ ਆ ਤੁਹਾਡੇ ਜ਼ਿਹਨ ਦਾ, ਤੁਹਾਡੇ ਦਿਲ ਦਾ, ਤੁਹਾਡੇ ਜਜ਼ਬਾਤਾਂ ਦਾ? ਕੀ ਕਹਿੰਦੇ ਹੋ ਬਈ ਹੁਣ ਨਹੀਂ ਲੜਨਾ, ਤੁਰਨਾ ਨਹੀਂ ਹੁਣ ਤੇਰੇ ਨਾਲ ਅਸੀਂ, ਜਾਂ ਫਿਰ ਖੜੇ ਹੋ ਨਾਲ?
ਨਾ ਖੜਿਆ ਬਾਈ, ਮੈਂ ਤਾਂ ਅੱਜ ਆ ਸਿਧਾਣੇ ਖੜਿਆ, ਬਾਈ ਦੇ ਲੱਖੇ ਦੇ ਘਰੀਂ ਖੜ੍ਹੇ ਹਾਂ। ਤਿੰਨ ਮਸਲੇ ਕੁੜੀਆਂ ਦੇ ਲੈ ਕੇ ਆਏ ਕਿਉਂਕਿ ਵੋਟਾਂ ਚੱਲਦੀਆਂ ਸੀ, ਵੋਟਾਂ ਦੇ ਵਿੱਚ ਜਿਹੜੇ ਸਾਡੇ ਕੋਲੇ ਮਸਲੇ ਆਉਂਦੇ ਸੀ ਅਸੀਂ ਰੱਖ ਲੈਂਦੇ ਸੀ। ਅੱਜ ਤਿੰਨ ਮਸਲੇ ਕੁੜੀਆਂ ਦੇ ਜਿਨ੍ਹਾਂ ਦੇ ਘਰ ਵਸਾਉਣੇ ਆ, ਮਤਲਬ ਐਂ ਲਾ ਲਓ ਵੀ 80% ਕੰਮ ਹੋ ਗਿਆ ਕੁੜੀਆਂ ਦਾ, ਠੀਕ ਹੈ। ਪੰਜ ਮਸਲੇ ਏਜੰਟਾਂ ਦੇ ਆ, ਕਿਸੇ ਦਾ 12 ਲੱਖ ਸੀ, ਕਿਸੇ ਦਾ 10 ਲੱਖ ਸੀ, ਉਹ ਬੈਠੇ ਆ ਅੰਦਰ, ਚਾਹੇ ਇੰਟਰਵਿਊਆਂ ਕਰ ਲਓ ਉਹਨਾਂ ਦੀਆਂ, 50-60 ਲੱਖ ਰੁਪਈਆ ਉਹਨਾਂ ਦਾ ਕਢਾਤਾ। ਅਸੀਂ ਤਾਂ ਬਾਈ ਲੱਗੇ ਹੀ ਰਹਿਣਾ।
ਤੁਸੀਂ ਨਹੀਂ ਅੱਕੇ ਹੋਏ ਕਹਿੰਦੇ ਵੀ ਜਾਓ ਫਿਰ ਹੁਣ ਬੀਬਾ ਬਾਦਲ ਕੋਲੋਂ ਹੀ ਕਰਾ ਲਓ ਮਸਲੇ ਹੱਲ?
ਨਾ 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 ਨਾ, ਆਉਣ ਦੇ ਅਸੀਂ ਤਾਂ ਕਹਿੰਦੇ ਵੀ 24 ਘੰਟੇ ਦਰਵਾਜ਼ੇ ਖੁੱਲ੍ਹੇ ਆ, ਕੰਮ ਲਈ ਆਓ ਜਿੰਨੇ, ਕੋਈ ਚੱਕਰ ਨਹੀਂ। ਜੇ ਇਕੱਲੀਆਂ ਵੋਟਾਂ ਨਹੀਂ ਪਾਈਆਂ, ਨਹੀਂ ਜਿਤਾਏ, ਇਹਦਾ ਮਤਲਬ ਪੰਜਾਬ ਨਾਲ ਥੋੜ੍ਹੀ ਮੋਹ ਘੱਟ ਜੂ। ਅਸੀਂ ਤਾਂ ਤੁਰੇ ਪੰਜਾਬ ਲਈ ਹੋਏ ਹਾਂ ਬਾਈ, ਅਸੀਂ ਤਾਂ ਇੱਕ ਸੋਚ ਨਾਲ ਚੱਲੇ ਹੋਏ ਹਾਂ, ਲੋਕਾਂ ਨਾਲ ਅਸੀਂ ਤਾਂ ਖੜਨਾ, ਖੜਾਂਗੇ। ਲੋਕ ਨਹੀਂ ਖੜਦੇ ਉਹਨਾਂ ਦੀ ਮਰਜ਼ੀ ਹੈ, ਕਿਉਂਕਿ ਅੱਜ ਕੱਲ੍ਹ ਗੁਣ ਬਹੁਤ ਘੱਟ ਲੋਕ ਜਾਣਦੇ ਆ। ਅਸੀਂ ਕਿੰਨੇ ਏਜੰਟਾਂ ਤੋਂ ਪੈਸੇ ਕਢਾਤੇ, ਕਿੰਨੇ ਕੁੜੀਆਂ ਦੇ ਘਰ ਵਸਾਤੇ, ਉਹਨਾਂ ਦੇ ਵਿੱਚੋਂ ਵੀ ਆ ਕੇ ਬੰਦੇ ਹਾਂ ਦਾ ਨਾਅਰਾ ਨਹੀਂ ਮਾਰ ਕੇ ਗਏ। ਮੈਂ ਤਾਂ ਇਹ ਪੁੱਛਣਾ ਚਾਹੁੰਦਾ, ਕੰਮ ਕਰਾ ਲਓ ਜੀ ਸਦਕੇ ਕਰਾਓ, ਪਰ ਯਾਰ ਇੱਕ ਹਾਂ ਦਾ ਨਾਅਰਾ ਹੀ ਮਾਰ ਦਿਆ ਕਰੋ, ਕੋਈ ਬੰਦੇ ਦਾ ਮਨ ਤਾਂ ਖੜ ਜੇ, ਅੰਦਰੋਂ ਖੁਸ਼ ਤਾਂ ਹੋ ਜੇ ਵੀ ਹਾਂ ਯਾਰ ਜਿਹੜੇ ਲੋਕਾਂ ਲਈ ਆਪਾਂ ਫਿਰਦੇ ਹਾਂ ਉਹ ਆਪਣੇ ਮੋਢੇ ਨਾਲ ਮੋਢਾ ਜੋੜ ਕੇ ਹਾਂ ਦਾ ਨਾਅਰਾ ਤਾਂ ਮਾਰ ਰਹੇ ਨੇ। ਆਪਾਂ ਤਾਂ ਇਸੇ ਤਰ੍ਹਾਂ ਚੱਲਦੇ ਰਹਿਣਾ ਤੇ ਨਾ ਆਪਾਂ ਕਿਸੇ ਪਾਰਟੀ 'ਚ ਜਾਣਾ, ਕਿਉਂਕਿ ਯਾਰ ਉਹਨਾਂ ਨਾਲੋਂ ਤਾਂ ਮਰੇ ਚੰਗੇ ਜਿਨ੍ਹਾਂ ਨੇ ਸਾਡੇ ਨੌਜਵਾਨਾਂ 'ਤੇ NSA ਲਾਈ। ਆਹ ਜੂਨ ਦੇ ਦਿਨ ਚੱਲ ਰਹੇ ਨੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਉਹ ਜੂਨ ਦੇ ਦਿਨ ਸੀ, 1 ਜੂਨ ਨੂੰ ਵੋਟਾਂ ਸੀ, 1 ਜੂਨ ਨੂੰ ਹੀ ਸਾਡੇ ਅਕਾਲ ਤਖਤ ਸਾਹਿਬ 'ਤੇ ਹਮਲਾ ਸੀ, 1 ਜੂਨ ਨੂੰ ਵੋਟਾਂ ਪਾ ਕੇ 4 ਜੂਨ ਨੂੰ ਤੁਸੀਂ congress ਵਾਲੇ ਜਿਤਾਤੇ। ਮੈਂ ਪੁੱਛਣਾ ਚਾਹੁੰਦਾ ਕਿਹੜੇ ਮੂੰਹ ਨਾਲ ਕਹਿੰਦੇ ਹੋ ਤੁਸੀਂ ਵੀ ਅਸੀਂ ਸਿੱਖਾਂ, ਪੰਜਾਬ 'ਚ ਸਿੱਖਾਂ ਦੀ ਗਿਣਤੀ ਵੱਧ ਹੈ? ਇੱਥੋਂ ਤਾਂ ਪਤਾ ਲੱਗਦਾ ਬਾਈ Lakha Sidhana ਕਹਿੰਦਾ ਹੁੰਦਾ ਕਿ ਬਾਹਰਲੀ ਸੂਬਿਆਂ ਦੀ ਗਿਣਤੀ ਵੱਧ ਗਈ ਹੈ ਨਾ ਫਿਰ ਪੰਜਾਬ ਦੇ ਵਿੱਚ, ਜਾਂ ਫਿਰ ਸਾਡੀਆਂ ਜ਼ਮੀਰਾਂ ਮਰ ਗਈਆਂ ਨੇ। ਅਸੀਂ ਉਸ ਪਾਰਟੀ ਨੂੰ ਜਿਤਾਤਾ ਜਿਹਨੇ ਸਾਡੇ ਅਕਾਲ ਤਖਤ ਸਾਹਿਬ ਢਾਹੇ, ਜਵਾਕ ਤੱਕ ਮਾਰਤੇ, ਸਾਡੇ ਮਾਵਾਂ ਭੈਣਾਂ ਦੇ ਗੁਪਤ ਅੰਗਾਂ 'ਚ ਮਿਰਚਾਂ ਤੱਕ ਪਾਤੀਆਂ, ਕਿੰਨੇ ਗੁਰਦੁਆਰਿਆਂ ਦੇ ਵਿੱਚ ਇੱਕੋ ਦਿਨ ਅਟੈਕ ਹੋਇਆ, ਇੱਕੋ ਦਿਨ ਅਟੈਕ ਹੋਇਆ ਨਾ, ਉਹ ਸਿੱਖੀ ਦੇ ਅਟੈਕ ਸੀ। ਉਹ ਕਈ ਲੋਕ ਕਹਿੰਦੇ ਆ ਵੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਗੁਰਦੁਆਰੇ ਵਿੱਚ ਲੁੱਕ ਗਏ ਸੀ, ਚਲੋ ਉੱਥੇ ਤਾਂ ਠੀਕ ਸੀ, ਉੱਥੇ ਗੁਰਦੁਆਰਿਆਂ ਦਰਬਾਰ ਸਾਹਿਬ ਹੈਗੇ ਸੀ, ਜਿਹੜੇ ਬਾਕੀ ਗੁਰਦੁਆਰਿਆਂ ਅਟੈਕ ਹੋਇਆ ਉੱਥੇ ਕੌਣ ਸੀ? ਉਹ ਸਿੱਖੀ ਦੇ ਅਟੈਕ ਸੀ ਇੱਕ ਇਹ ਦਬਦਬਾ ਬਣਾਉਣ ਵਾਸਤੇ। ਪਰ ਸਾਡੇ ਲੋਕ ਅੱਜ ਉਹਨਾਂ ਨਾਲ ਹੀ ਖੜ੍ਹੇ ਆ ਬਾਈ। ਰਾਜੇ ਵੜਿੰਗ ਵਰਗਿਆਂ ਨੂੰ ਜਿਤਾਤੇ, ਜਿਹੜਾ ਰਾਜਾ ਵੜਿੰਗ ਸਭ ਤੋਂ ਵੱਧ ਸਿੱਖੀ ਦੇ ਖਿਲਾਫ ਬਿਆਨ ਦਿੰਦਾ, ਉਹ ਅੱਜ ਲੁਧਿਆਣੇ ਤੋਂ ਜਿੱਤ ਗਿਆ। ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਜਿਹੜੇ ਸਿੱਖੀ ਦੇ ਵਿਰੋਧੀ ਲੋਕ ਨੇ ਉਹ ਇਹਨਾਂ ਨਾਲ ਖੜ੍ਹ ਸਕਦੇ ਆ, ਫਿਰ ਆਪਣੇ ਨੂੰ ਮੈਂ ਕਹਿਣਾ ਜਿਹੜਾ ਸਿੱਖੀ ਦੇ ਹੱਕ 'ਚ ਨੇ ਉਹ ਸਿੱਖਾਂ ਦੇ ਹੱਕ 'ਚ ਕਿਉਂ ਨਹੀਂ ਖੜ੍ਹਦੇ, ਜਿੱਥੇ ਸਾਡਾ ਪੰਥਕ ਬੰਦਾ ਹੁੰਦਾ। ਪਰ ਇੰਨਾ ਸ਼ੁਕਰ ਹੈ ਕਿ ਖਡੂਰ ਸਾਹਿਬ ਦੀ ਧਰਤੀ 'ਤੇ ਫਰੀਦਕੋਟ ਦੇ ਲੋਕਾਂ ਨੇ ਲਾਜ ਰੱਖਤੀ ਸਿੱਖੀ, ਐਂ ਲਾ ਲਓ ਵੀ ਸਿੱਖੀ ਦੀਆਂ ਜੜ੍ਹਾਂ ਡੂੰਘੀਆਂ ਕਰਤੀਆਂ। ਇਹ ਹੁਣ ਜੜ੍ਹਾਂ ਡੂੰਘੀਆਂ ਕੀਤੀਆਂ ਹੋਈਆਂ ਖਡੂਰ ਸਾਹਿਬ ਵਾਲਿਆਂ ਤੇ ਫਰੀਦਕੋਟ ਵਾਲਿਆਂ ਨੇ, ਇਹ ਬਹੁਤ ਦੂਰ ਤੱਕ ਜਾਣਗੀਆਂ। 27 ਦੇ ਵਿੱਚ ਪੰਥਕ ਲਹਿਰ ਬਣੂਗੀ ਤੇ ਸਾਡੇ ਪੰਥ ਦੇ ਬੰਦੇ ਜਿੱਤਣਗੇ, ਤੁਸੀਂ ਦੇਖ ਲਿਓ। ਇਹ ਲਹਿਰ ਨੇ ਬਹੁਤ ਦੂਰ ਤੱਕ ਜਾਣਾ ਪਿਆ।
ਬਾਈ ਕੀ ਲੱਗਦਾ ਕਿੱਥੇ ਕਮੀ ਰਹਿ ਗਈ? ਬੜਾ ਜ਼ੋਰ ਲਾਇਆ ਹੋਇਆ ਸੀ, ਬੜਾ ਘੁੰਮ ਰਹੇ ਸੀ, ਰੋਡ ਸ਼ੋਅ ਵੀ ਕੱਢ ਰਹੇ ਸੀ ਉਸ ਦਿਨ, ਬੜਾ ਇਕੱਠ ਸੀਗਾ ਰੋਡ ਸ਼ੋਅ ਦੇ ਵਿੱਚ, ਕਮੀ ਕਿੱਥੇ ਰਹਿ ਗਈ?
ਕਮੀ ਜਿਹੜਾ ਬੰਦਾ ਕੁੜੀਆਂ ਦੇ ਘਰ ਵਸਾਉਂਦਾ, ਏਜੰਟਾਂ ਤੋਂ ਪੈਸੇ ਕਢਾਉਂਦਾ, ਬੋਲੀ ਦੀ ਗੱਲ ਕਰਦਾਗਾ, ਉਹ ਤਾਂ ਨਹੀਂ ਜਿਤਾਉਂਦੇ ਲੱਖੇ ਨੂੰ। ਲੱਖਾ ਕੰਮ ਬਾਹਲੇ ਕਰੀ ਜਾਂਦਾਗਾ। ਇਹਨਾਂ ਨੂੰ ਉਹੀ ਹਾਜ਼ਮ ਆਉਂਦੇ ਆ ਜਿਹੜੇ ਇਹਨਾਂ ਨੂੰ ਲਾਰੇ ਲਾ ਕੇ, ਜਿਵੇਂ ਹੁਣ ਤਾਂ ਲੱਖਾ ਲੱਖਾ ਟਿੱਬੇ 'ਚ ਦਰਖਤ ਲਾਉਂਦਾ ਫਿਰਦਾ, ਉਹ ਪਹਾੜਾਂ 'ਚ ਤੁਰ ਗਏ, ਉਹ ਹੀ ਰਾਸ ਆਉਂਦੇ ਲੋਕਾਂ ਨੂੰ। ਸਮਝੋ ਬਾਹਰ ਆ ਯਾਰ ਕਹਾਣੀ ਵੀ ਕੀ ਹੋਈ ਜਾਂਦਾ, ਖੜ ਨਹੀਂ ਰਹੇ। ਜਿਵੇਂ ਉਹ ਕਹਿੰਦੇ ਵੀ ਪੰਥ ਨੇ ਆਪਦਾ ਮਿਹਣਾ ਲਾਤਾ, ਪਰ ਲੱਖਾ ਪੰਜਾਬ ਦਾ ਪੁੱਤ ਹਰਾਤਾ। ਇਹਦਾ ਵੀ ਲੋਕਾਂ ਨੂੰ ਲਾਉਣਾ ਚਾਹੀਦਾ ਸੀਗਾ ਮਿਹਣਾ, ਇਹਦਾ ਵੀ ਲਾਹ ਆਂਦੇ ਵੀ ਯਾਰ ਪੰਜਾਬ ਦੀ ਗੱਲ ਕਰਦਾ ਤੇ ਬੰਦੇ ਨੂੰ ਜਿਤਿਆ ਦਈਏ। ਉਧਰ ਫਰੀਦ ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਫਰੀਦਕੋਟ ਅਤੇ ਖਡੂਰ ਸਾਹਿਬ ਵਾਲਿਆਂ ਦਾ, ਪਰ ਇਹਦਾ ਵੀ ਯਾਰ ਇਹਨੂੰ ਵੀ ਇੱਕ ਵਾਰੀ ਮੌਕਾ ਮਿਲਣਾ ਚਾਹੀਦਾ ਸੀ।
ਕਾਰਨ ਕੀ ਰਹਿੰਦਾ ਹੈ ਕਿ ਅਪਰੋਚ ਨਹੀਂ ਕਰ ਸਕੇ ਤੁਸੀਂ ਲੋਕਾਂ ਤੱਕ, ਆਪਣੀ ਗੱਲ ਰੱਖ ਨਹੀਂ ਸਕੇ, ਜਾਂ ਲੋਕਾਂ ਨੂੰ ਤੁਹਾਡੀ ਗੱਲ ਪਸੰਦ ਨਹੀਂ ਆਈ, ਜਾਂ ਲੋਕਾਂ ਦੇ ਮਸਲੇ ਹੋਰ ਆ ਤੇ ਤੁਸੀਂ ਕੋਈ ਹੋਰ ਚੁੱਕੀ ਫਿਰਦੇ ਹੋ ਬਾਈ?
ਸਮਝੋ ਬਾਹਰ ਆ ਬਈ ਕਹਾਣੀ। ਲੋਕ ਲਾਸਟ ਦਿਨ ਤੇ ਮੰਨ ਲਓ ਵੀ ਇਹ ਸੋਚਦੇ ਆ ਵੀ ਯਾਰ ਗੁਆਂਢੀਆਂ ਦੇ ਘਰੇ ਪੜਾਕਾ ਸਿੱਟਣਾ, ਵੀ ਸਾਡੇ ਵਾਲਾ ਬੰਦਾ ਜਿੱਤ ਜੇ। ਲਾਸਟ ਤੇ ਮੁੱਦੇ ਭੁੱਲ ਜਾਂਦੇ ਆ, ਬੋਲੀ ਪਾਣੀ ਜਾਂ ਹੋਰ। ਜਦੋਂ ਹੁਣ ਵੋਟਾਂ ਲੰਘ ਗਈਆਂ, ਹੁਣ ਜ਼ਰੂਰ ਕਰਨਗੇ ਵੀ ਸਕੂਲ ਮਾੜੇ ਆ ਸਾਡੇ, ਪਾਣੀ ਐ ਹੋ ਗਿਆ, ਸਾਰਾ ਕੁਝ, ਹੁਣ ਮੁੱਦੇ ਚੱਲਣਗੇ। ਜੋ ਵੋਟਾਂ ਆਉਂਦੀਆਂ ਉਦੋਂ ਇਹ ਹੁੰਦਾ ਵੀ ਸਾਡੇ ਵਾਲੇ ਪੋਲਿੰਗ ਬੂਥ ਤੇ ਇਕੱਠ ਨਾ ਘੱਟ ਜੇ, ਤੇ ਉਹ ਜਿਤਿਆ ਕੇ ਗੁਆਂਢੀਆਂ ਦੇ ਘਰੇ ਪੜਾਕਾ ਸਿੱਟਣਾ, ਰੇਸਾਂ ਮਾਰਨੀਆਂ ਟਰੈਕਟਰ ਨਾਲ, ਆਹ ਗੱਲਾਂ ਗੀਆਂ, ਉਦੋਂ ਮੁੱਦੇ ਗਾਇਬ ਹੋ ਜਾਂਦੇ ਆ। ਮੈਨੂੰ ਇਹ ਲੱਗਦਾ ਕਿਤੇ ਨਾ ਕਿਤੇ ਵੀ ਜਿਵੇਂ ਪੰਜਾਬ ਦੇ ਲੋਕ ਮੁੱਦਿਆਂ ਤੋਂ ਹਟ ਕੇ, ਜਿਵੇਂ ਬਿਹਾਰ ਵਰਗੇ ਸੂਬੇ 'ਚ ਮੁੱਦੇ ਚੱਲਦੇ ਆ, ਇੱਥੇ ਐਂ ਲੱਗਦਾ ਵੀ ਕੰਪੀਟੀਸ਼ਨ ਕਰਾਉਂਦੇ, ਜਿਵੇਂ ਆਪਾਂ ਮੁਰਗੇ ਲੜਾਉਂਦੇ ਆ, ਐਂ ਲੱਗਦਾ ਵੀ ਲੀਡਰਾਂ ਨੂੰ ਲੜਾਉਂਦੇ ਆ ਇਹ, ਤੇ ਵੀ ਮੰਨ ਲਓ ਮੁੱਦੇ ਗਾਇਬ ਹੋ ਜਾਂਦੇ ਆ। ਸਮਝੋ ਬਾਹਰ ਆ ਯਾਰ, ਇਹਦਾ ਪਤਾ ਨਹੀਂ ਲੱਗ ਰਿਹਾ ਵੀ ਕੀ ਚੱਕਰ ਆ ਇਹ।
ਤੁਸੀਂ ਆਪਣੀ ਸਟ੍ਰੈਟਜੀ ਨਹੀਂ ਕੋਈ ਕਦੇ ਬਣਾਈ, ਕੋਈ ਰੋਡ ਸ਼ੋਅ ਜਾ ਕੇ ਕੀਤਾ ਹੋਵੇ ਤੇ ਤੀਰ ਤੂਰ ਤੁਹਾਡੇ ਪੱਥਿਆਂ 'ਚ ਮੁੱਕ ਗਏ ਬਾਈ, ਤੁਸੀਂ ਤੀਰ ਨਹੀਂ ਚਲਾਏ ਕਦੇ ਜਾ ਕੇ?
ਤੀਰ ਤਾਂ bhagwant mann ਵੀ ਬਹੁਤ ਚਲਾਉਂਦਾ ਸੀਗਾ। ਮੇਰੀ ਗੱਲ ਸੁਣ ਲਓ, ਹੁਣ bhagwant mann ਤੀ ਸਾਰਾ ਮੰਨ ਲਓ ਵੀ ਇੱਕ ਹਿਸਾਬ ਦਾ ਗੁੱਸਾ ਲਾ ਲਾ, ਜਿਵੇਂ ਮਰਜ਼ੀ ਲਾ ਲਾ, ਕਿ ਕਿਸੇ ਟਾਈਮ ਸਾਰੇ ਬੰਦਿਆਂ ਨੇ ਪੰਜਾਬ ਨੇ 90% ਇਹਦੀ ਸਪੋਰਟ ਕਰੀ ਸੀਗੀ। ਇਹ bathinda ਏ ਆਉਂਦਾ, ਇਹ ਜਲੰਧਰ ਆਉਂਦਾ, ਇਹ ਲੁਧਿਆਣੇ ਆਉਂਦਾ, 200 ਦਾ ਪੁਲਿਸ ਵਾਲਾ ਹੁੰਦਾ ਮੂਹਰੇ, ਕੋਸੇ ਵੇਲ ਚ ਹੁੰਦੇ ਆ, ਉਵੇਂ ਰੋਡ ਸ਼ੋਅ ਕੱਢਦਾ। ਫਿਰ ਸ਼ਹਿਰਾਂ ਵਾਲਿਆਂ ਨੂੰ ਇਹ ਉਮੀਦ ਹੁੰਦੀ ਆ ਵੀ ਸਾਡੇ ਇਹ ਕੋਈ ਮੰਨ ਲਓ ਵੀ 500-700 ਕਰੋੜ ਦਾ ਐਲਾਨ ਕਰਕੇ ਜਾਊ, ਕੱਲੀ ਕਿੱਕਲੀ ਸੁਣਾ ਕੇ ਸੁਣ ਜਾਂਦਾ, ਤੁਰ ਜਾਂਦਾਗਾ। ਇਹ ਤਾਂ ਸੁਖਬੀਰ ਬਾਦਲ ਵਰਗਿਆਂ ਨੂੰ ਕਹਿੰਦਾ ਸੀ ਨਾ ਵੀ ਤੁਹਾਡੇ ਤਿੰਨ ਸਕੂਟਰ ਤੇ ਆਇਆ ਕਰਨਗੇ, ਵੀ ਤਿੰਨ ਹੀ ਜਿੱਤੇ ਆ, ਤੇ ਹੁਣ ਇਹਦੇ ਦੱਸ ਤਿੰਨੇ ਕਿਵੇਂ ਜਾਇਆ ਕਰਨਗੇ। ਹੁਣ ਇਹਦੇ 92 ਤੋਂ 27 ਤੇ ਆ ਗਏ, 9 ਤੇ 27 ਐਮਐਲਏ ਤੇ ਆ ਗਏ। ਮੈਨੂੰ ਇਹ ਲੱਗਦਾ ਵੀ ਗਰੰਟੀ ਦਿੰਨਾ ਤੈਨੂੰ ਯਾਰ, ਜਿਹੜੇ ਹਿਸਾਬ ਨਾਲ ਚੱਲ ਰਿਹਾ, ਕਿਉਂਕਿ ਇਹਦੇ ਜਿਹੜੇ ਗੱਪ ਆ ਉਹ ਸਮਝ ਚੁੱਕਿਆ, ਲੋਕਾਂ ਨੂੰ ਇਹਦੇ ਚਿਹਰੇ ਤੋਂ ਨਫ਼ਰਤ ਹੋ ਗਈ। ਹਰ ਟਾਈਮ ਗੱਪ ਮਾਰੀ ਜਾਂਦਾ, ਗੱਪ ਵੀ ਸੁਣਾਊ ਵੀ ਕਿਹੜਾ ਗੱਪ ਇੱਕ ਜਿਹੜਾ ਲੋਕਾਂ ਨੂੰ ਇਹਨੇ ਸਮਝ ਹੀ ਨਹੀਂ ਦਿੱਤੀ ਜਿਹੜਾ ਮਾਰ ਕੇ ਗਿਆਗਾ। ਇਹਦੇ ਹੁਣ ਜਦੋਂ ਤੂੰ 27 ਚ ਵੋਟਾਂ ਹੋਣਗੀਆਂ, ਮੂਹਰੋਂ 9 ਕੱਟ ਦੇ, ਦੋ ਹੀ ਰਹਿ ਜਾਣਗੇ, ਦੋ ਐਮਐਲਏ ਰਹਿ ਜਾਣਗੇ, ਫੇਰ ਬੇਸ਼ੱਕ ਸਕੂਟਰ ਨਾਲੋਂ ਤੁਰ ਕੇ ਹੀ ਵਗ ਜਾ ਕਰਨ ਜਾਂ ਸਾਈਕਲ।
ਕਿ ਦਾਅਵਾ ਵੀ 13 ਦਾ ਕੀਤਾ ਸੀ ਉਹਨਾਂ ਨੇ।
ਹਾਂ, 13-0 ਕਹਿੰਦਾ ਸੀਗਾ, ਬਹੁਤ ਕੁਛ ਕਹਿੰਦਾ ਸੀਗਾ। ਹੁਣ ਇਹ ਤੋਂ ਪੁੱਛੋ ਵੀ ਮੂਹਰੋਂ ਜ਼ੀਰੋ ਕੱਟਣੀਆਂ ਕੀ ਕਰਨਾ ਯਾਰ। 13 ਗੱਲ ਕਰਦਾ ਇਹਨੂੰ ਸਾਰੇ ਦੇਸ਼ ਚੋਂ ਤਿੰਨ ਆਈਆਂ, 13 ਦਾ ਪੰਜਾਬ ਚ ਤਾਂ ਦੂਰ ਆ, ਹਰਿਆਣੇ ਨੇ ਹਰਾ ਤੇ ਸੱਤੇ, ਦਿੱਲੀੋਂ ਵੀ ਹਾਰ ਗਿਆ। ਬੁਰੀ ਹਾਲਤ ਆ ਯਾਰ। ਜਿਹੜੇ ਨੇ ਗੱਪ ਮਾਰੇ ਸੀ, ਮੈਂ ਆਮ ਘਰ ਦਾ ਜਵਾਕ ਆ, ਮੈਂ ਹੈਲੀਕਾਪਟਰ ਨਹੀਂ ਲੈਂਦਾ, ਮੈਂ ਇਸ਼ਤਿਹਾਰ ਨਹੀਂ ਲਾਉਂਦਾ, ਇਹਦੇ ਤੇ ਲੋਕ ਚਿੜ ਪਤਾ ਕਿਉਂ ਗਏ? ਇੱਕ ਤਾਂ ਦਿੱਲੀ ਰਾਜ ਕਰ ਰਹੀ ਆ, ਦੂਜੇ ਨੰਬਰ ਤੇ ਕਰੋੜਾਂ ਰੁਪਈਆਂ ਦੇ ਇਸ਼ਤਿਹਾਰ, ਸਾਰਾ ਪੈਸਾ, ਬਾਹਰਲੇ ਸੂਬਿਆਂ ਚ ਲਾਈ ਜਾਂਦਾਗਾ, ਨਾ ਉੱਥੇ ਕੋਈ ਜਿੱਤਿਆ ਨਾ ਕਰਿਆ। ਸਣੇ ਪੰਜਾਬ ਦਾ ਸਾਰਾ ਪੈਸਾ ਇੱਥੇ ਖਰਾਬ ਕਰੀ ਜਾਂਦਾ, ਹਰੇਕ ਖੰਭੇ ਤੇ bhagwant mann bhagwant mann. ਜਦੋਂ ਤੂੰ ਜਿੱਤਿਆਂ ਨੂੰ ਪੁੱਛਣ ਵਾਲਾ ਹੋਵੇ bhagwant mann ਸਾਹਿਬ ਤੋਂ, ਉਦੋਂ ਤੇਰੇ ਇਸ਼ਤਿਹਾਰ ਲੱਗੇ ਸੀ, ਲੋਕਾਂ ਨੇ ਤੈਨੂੰ ਉਹੀ ਮੋਹ ਪ੍ਰੇਮ ਚ ਜਿੱਤਿਆ ਸੀ। ਪਰ ਇਹ ਉਹ ਗੱਲਾਂ ਤੇ ਰਹੇ ਨਹੀਂ ਯਾਰ। ਮੈਨੂੰ ਲੱਗਦਾ ਵੀ ਅਕਾਲੀ congress ਨੂੰ 4 ਗੁਣਾ ਮਾੜਾ ਇਹ ਸਾਬਤ ਹੋਇਆ। ਕੋਈ ਕੰਮ ਨਹੀਂ ਹੋ ਰਹੇ, ਨਸ਼ੇ ਦਾ ਮੁੱਦਾ ਗਾਇਬ ਆ। ਇਹਦਾ ਆਪਦਾ ਐਮਐਲਏ ਕੁੰਵਰ ਵਿਜੇ ਪ੍ਰਤਾਪ, ਉਹ ਬੇਅਦਬੀ ਦੇ ਸਾਰੇ ਸਬੂਤ ਬੰਦਿਆਂ ਦੇ ਨਾਂ ਲਈ ਜਾਂਦਾ, ਉਹ ਇਹਨੇ ਨਹੀਂ ਫੜੇ। ਵੱਡੇ ਮੁੱਦੇ ਗਾਇਬ ਆ, ਕੱਲੀਆਂ ਕਿਕਲੀਆਂ, ਕੱਲੀਆਂ ਕਮੇਡੀ, ਜਿਵੇਂ ਕੈਸਟਾਂ 'ਚ ਚੱਲਦਾ ਸੀ ਉਹ ਗੱਲਾਂ, ਜਿਵੇਂ ਵਿਧਾਨ ਸਭਾ 'ਚ ਕਿਵੇਂ ਕਰਦਾ ਸੀ, ਆ ਮੈਂ ਜਿੰਦਾ ਲਿਆ ਆ, ਆਹ ਬਾਜਵਾ ਸਾਹਿਬ ਮੈਂ ਤੁਹਾਨੂੰ ਅੱਖਾਂ ਦਿਖਾਉਣਾ, ਮੈਂ ਐਂ ਕਰਦਾ, ਇਹ ਕੋਈ ਗੱਲਾਂ ਯਾਰ। ਸੀਰੀਅਸ ਹੋ, ਸੀਰੀਅਸ ਸਟੇਟ ਦਾ ਤੂੰ ਮੁੱਖ ਮੰਤਰੀ ਆ। ਬਾ ਯਾਰ ਜਮਾ ਫਲੌਪ ਹੋ ਗਿਆ ਇਹ, ਇਹਨੂੰ ਇੱਕ ਵੋਟ ਨਹੀਂ ਪਾਉਣੀ। ਆਉਣ ਵਾਲੇ ਟਾਈਮ 'ਚ ਲੋਕ ਇਹ ਤੋਂ ਨਫ਼ਰਤ ਮੰਨ ਗਏ। ਉਹ
27 ਕੀ ਕਹੂਗੀ? 27 ਚ ਤੁਹਾਡਾ ਕੀ ਪਲਾਨ ਰਹੂਗਾ? ਪੰਜਾਬ ਦੀ ਰਾਜਨੀਤੀ ਨੂੰ ਕਿੱਦਾਂ ਦੇਖਦੇ?
ਪੰਜਾਬ ਦੀ ਰਾਜਨੀਤੀ, ਪਹਿਲੀ ਗੱਲ ਤਾਂ ਵਾਹਿਗੁਰੂ ਮਿਹਰ ਕਰੇ ਇਹੋ ਜਿਹੀ ਹਵਾ ਚੱਲੇ, ਪੰਥਕ ਰਾਜਨੀਤੀ ਚੱਲਣੀ ਆ, ਠੀਕ ਆ। ਦੂਜੇ ਨੰਬਰ ਤੇ bhagwant mann ਵਰਗੇ ਗੱਪੀ ਬੰਦੇ ਨਹੀਂ ਖੜਦੇ। ਗੱਪ ਸੁਣਾਇਆ ਮੈਂ ਤੈਨੂੰ ਪਿਛਲੀ ਇੰਟਰਵਿਊ 'ਚ ਵੀ ਸੁਣਾਇਆ ਸੀ, ਅੱਜ ਫੇਰ ਯਾਦ ਕਰਾਨਾ। ਕਹਿੰਦਾ ਨਵੀਂ ਵਿਆਹੀ ਕੁੜੀ ਜਹਾਜ਼ 'ਚ ਬੈਠੀ, ਪਹਿਲੀ ਗੱਲ ਤਾਂ ਪ੍ਰਾਈਵੇਟ ਜੈਟ 'ਚ ਨਹੀਂ ਚੜ੍ਹਦਾ, ਦੋ ਤਾਂ ਹੈਲੀਕਾਪਟਰ ਲਈ ਫਿਰਦਾ, ਇੱਕ ਕਿਰਾਏ 'ਤੇ, ਇੱਕ ਮੁੱਲ, ਇੱਕ ਤਾਂ ਕੇਜਰੀਵਾਲ ਨੂੰ ਦੀ ਬੈਠਾ, 150 ਗਨਮੈਨ ਦੀ ਬੈਠਾ ਤੇ ਇੱਕ ਆਪਦੇ ਕੋਲ ਆ। ਪ੍ਰਾਈਵੇਟ ਜੈਟ 'ਚ ਕਹਿੰਦਾ ਮੰਨ ਲਓ ਵੀ ਪਹਿਲਾਂ ਚੜ੍ਹਦਾ ਨਹੀਂ ਇਹ। ਫੇਰ ਕਹਿੰਦਾ ਮੈਨੂੰ ਕੁੜੀ ਮਿਲੀ, ਚੂੜਾ ਉਹਦੇ ਪਾਇਆ ਵਿਆ, ਉਹਦੇ ਮਾਂ ਪਿਓ ਨੂੰ ਗੋਏ ਪਤਾ ਨਹੀਂ ਕਿੱਥੇ ਘੁਮਾਉਣ ਚੱਲੇ, ਕਹਿੰਦੀ ਮੈਂ ਪਟਵਾਰੀ ਲੱਗੀ ਆ। 16,000 ਕਹਿੰਦਾ ਉਹਦੇ ਬੇਸਿਕ ਤਨਖਾਹ ਤੇ 24,000 ਤਾਂ ਆਉਣ ਜਾਣ ਦੀ ਟਿਕਟ ਇੱਕ ਜਾਣੇ ਦੀ ਆ ਗੋਆ। ਨਾਲੇ ਉਹ ਇੱਕ ਗੱਲ ਹੋਰ ਆ, ਜਿਹੜੀ ਨਵੀਂ ਵਿਆਹੀ ਕੁੜੀ ਆ ਉਹ ਜ਼ਿਆਦਾਤਰ ਜੋੜੇ ਹਨੀਮੂਨ ਮਨਾਉਣ ਜਾਂਦੇ ਆ, ਉਹਦੇ ਨਾਲ ਉਹਦਾ ਘਰ ਵਾਲਾ ਹੋਊਗਾ, ਚੱਲ ਮਾਂ ਪਿਓ ਵੀ ਹੋਊਗਾ ਪਰ ਉਹਦਾ ਘਰ ਵਾਲਾ ਵੀ ਨਾਲ ਹੋਊ। ਪਰ ਯਾਰ ਉਹੀ ਗੱਪ ਸਿੱਟੀ ਜਾਂਦਾ ਮੂਹਰੇ, ਜਿੰਨੇ ਬੰਦੇ ਬੈਠੇ ਆ ਉਹ ਤਾੜੀਆਂ ਮਾਰੀ ਜਾਣ। ਕੋਈ ਨੌਕਰੀ ਨਹੀਂ ਦਿੱਤੀ, ਕੋਈ ਚਿੱਟਾ ਬੰਦ ਨਹੀਂ ਹੋਇਆ, ਕੋਈ ਬੇਆਦਮੀਆਂ ਵੀ ਹੁਣ ਵੀ ਹੋ ਰਹੀਆਂ। ਕੋਈ ਮੈਨੂੰ ਇੱਕ ਕੰਮ ਗਿਣਿਆ ਦੇ ਯਾਰ ਜਿਹੜਾ ਇਹਨੇ ਕਰਿਆ, ਇੱਕ ਕੰਮ ਗਿਣਿਆ ਦੇ ਤੇ ਇਹਨੂੰ ਅਸੀਂ ਦੁਬਾਰੇ ਇਹਦੇ ਨਾਲ ਖੜਨ ਨੂੰ ਤਿਆਰ ਆ। ਇੱਕ ਕੰਮ, ਇਕੱਲੇ ਗੱਪ ਕਮੇਡੀ, ਹੋਰ ਕੁਛ ਨਹੀਂ। ਜਾਂ ਤੂੰ ਗਿਣਿਆ ਦੇ ਕੰਮ, ਫਿਰ ਅਸੀਂ ਇਹਦੇ ਨਾਲ ਦੁਬਾਰੇ ਫੇਰ ਖੜ ਜਾਂਗੇ, ਐਡੀ ਗੱਲ ਨਹੀਂ।
ਮੈਂ ਤਾਂ ਕੀ ਗਿਣਾਉਣਾ, ਉਹੀ ਗਿਣਾਉਂਦੇ ਹੋ, ਕਹਿੰਦੇ 43,000 ਨੌਕਰੀਆਂ ਦੇਤੀਆਂ, ਮੁਹੱਲਾ ਕਲੀਨਿਕ ਅਸੀਂ ਬਣਾਤੇ, ਖੇਤਾਂ ਵਿੱਚ ਪਾਣੀ ਆ ਗਿਆ ਸਾਰੇ ਪਾਸੇ, ਮੁਫਤ ਦੀ ਬਿਜਲੀ ਅਸੀਂ ਦੇਤੀ। ਉਹ ਤਾਂ ਉਂਗਲਾਂ ਦੇ ਉੱਤੇ ਪਤਾ ਨਹੀਂ ਕਿੰਨੇ ਗਿਣਾ ਦਿੰਦੇ।
ਚੱਡਾ ਇਲਾਜ ਫਿਰ ਇੰਗਲੈਂਡ ਕੋ ਕਰਾ ਕੇ ਲਿਆਏ ਜੇ, ਮਹੱਲਾ ਕਲੀਨਿਕ ਬਣਾ ਤੇ। ਤੇ ਫਿਰ ਜੇ ਲੋਕ ਆਹ ਬਾਟਣ ਕਿਉਂ ਛੱਡੀ ਜਾਂਦੇ ਜੇ ਇਹਨੇ ਕੱਸੀ ਦਾ ਪਾਣੀ ਪਹੁੰਚਦਾ ਕਰਤਾ। ਤੇ ਬਾਕੀ ਦੀ ਗੱਲ ਹੋਰ ਸੁਣਦਾਗਾ ਮੈਂ ਦੱਸ ਦਿਆਂ ਤੁਹਾਨੂੰ, ਬਿਜਲੀ ਫ੍ਰੀ ਵਾਲਾ ਫੈਕਟਰ ਤਾਂ ਕਿਸੇ ਤੇ ਚੱਲੇ ਹੀ ਨਹੀਂ। ਹਿੰਦੂ ਭਰਾ ਕਹਿੰਦੇ ਸਾਡੇ ਤਾਂ 10-10 ਏਸੀ ਆ, ਸਾਨੂੰ ਤਾਂ ਬਿੱਲ ਆਉਂਦੇ ਹੀ ਆ। ਮਾਈ ਵੀ ਸਿੱਖ ਭਰਾ ਜਾਂ ਰਮਦਾਸੀਏ ਸਿੱਖ ਭਰਾ ਪਤਾ ਕੀ ਕਹਿੰਦੇ? ਕਹਿੰਦੇ ਸਾਡਾ ਤਾਂ ਆਟਾ ਕਣਕ ਦਾਲ ਬੰਦ ਹੀ ਕਰਤਾ ਇਹਨੇ, ਬਿਜਲੀ ਤਾਂ ਸਾਡੇ ਬਾਦਲ ਕੈਪਟਨ ਵੇਲੇ ਫ੍ਰੀ ਸੀ। ਕੋਈ ਕੰਮ ਨਹੀਂ ਕਰ ਰਿਹਾ, ਸਿਰਫ ਗਾਪਾ ਗਾਪਾ ਗਾਪਾ। ਮੈਥੋਂ 100 ਵਾਰੀ ਕਹਾ ਲਾ, ਕਿਕਲੀ ਆ ਕਿਕਲੀ ਰੋਜ਼ ਨਵੀਂ। ਕਿਉਂਕਿ ਅੱਜ ਵੀ ਇਹਨੂੰ ਐਂ ਲੱਗਦਾਗਾ ਵੀ ਮੈਂ ਉਹੀ ਕਲਾਕਾਰ ਆ, ਉਹੀ ਸਿਸਟਮ ਚੱਲੀ ਹੋਇਆ, ਨਹੀਂ ਚੱਲਦਾ। ਕਲਾਕਾਰਾਂ ਤੋਂ ਲੋਕ ਇੰਨੇ ਅੱਕ ਕੇ ਫਰੀਦਕੋਟ ਕੀ ਹੋਇਆ ਤੋਰੇ ਨਾ ਫਿਰ, ਜਿਵੇਂ ਝਾੜ 'ਚ ਬਿੱਲਾ ਬੈਠਾ ਹੁੰਦਾ ਐਂ ਝਾਕਦੇ ਸੀਗੇ ਕਲਾਕਾਰ ਜਦੋਂ ਰਗੜ ਕੇ ਤੋਰੇ ਆ। ਕਲਾਕਾਰਾਂ ਨੂੰ ਨਹੀਂ ਲੋਕ ਕੁਛ ਲਈ ਬੈਠੇ, ਕਿਉਂਕਿ ਰਾਜਨੀਤੀ ਹੁਣ ਸੀਰੀਅਸ ਹੋ ਗਈ, ਲੋਕ ਸਮਝ ਗਏ, ਹਰ ਇੱਕ ਦੇ ਹੱਥ 'ਚ ਮੋਬਾਈਲ ਆ, ਸਭ ਗੱਪ ਫੜ ਲੈਂਦੇ ਆ। ਬੁਰੀ ਹਾਲਤ ਆ ਝਾੜੂ ਦੀ ਤਾਂ ਹੋਰ ਬਾਹਲੀ ਨਜਾਇਜ਼ ਬੁਰੀ ਹਾਲਤ ਹੋਣੀ ਆ, ਤਾਂ ਦੇਖਣਗੇ ਵੀ ਹੋ ਕੀ ਗਿਆ, ਇੰਨੇ ਲੋਕ ਤਾਂ ਟੁੱਟ ਜਾਣਗੇ ਯਾਰ।
ਜਿਹੜਾ ਬੰਦਾ ਕਹਿੰਦਾ ਹੋਵੇ ਮੈਂ ਸੋਡੇ ਵਰਗਾਂਗਾ, ਸਾਨੂੰ ਮੈਂ ਇੱਕ ਹੁਣ ਗੱਲ ਸੁਣਾਉਣਾਗਾ, ਉਹ ਮੇਰੇ ਗੱਲ ਭੁੱਲ ਗਈ ਸੀ, ਹੁਣੀ ਸੁਣਾਉਣਾ ਤੈਨੂੰ। ਕੋਈ ਬੰਦਾ ਸੱਥ 'ਚ ਬੈਠਾ ਬਜ਼ੁਰਗ, ਕਹਿੰਦਾ ਇਹਨੂੰ ਅਸੀਂ ਵੋਟਾਂ ਪਤਾ ਕਿਵੇਂ ਪਾਈਆਂ ਸੀ? ਕਹਿੰਦਾ ਮੈਨੂੰ ਐ ਸੀ ਵੀ ਆਰਾਮ ਨਾਲ ਮੈਂ ਸੱਥ 'ਚੋਂ ਫੋਨ ਲਾ ਦਿਆ ਕਰੂੰ ਵੀ ਕੀ ਹਾਲ ਆ bhagwant mann ਸਾਹਿਬ, ਲਾਈਟ ਛੱਡ ਦੇ ਜਾਂ ਤੂੰ ਸਾਡੇ ਪਿੰਡ ਗੇੜਾ ਮਾਰ ਜਾ। ਕਹਿੰਦਾ ਸਾਨੂੰ ਐ ਸੀ ਵੀ ਇੰਨਾ ਆਮ ਚੱਲੂ। ਜਦੋਂ ਮਾਨਸਾ ਆਇਆ ਸਾਡੇ ਇੱਥੇ ਰੋਡ ਸ਼ੋਅ ਕਰਨ, ਜਿਵੇਂ ਮੋਦੀ ਵੇਲੇ ਨਹੀਂ ਸਿਕਿਉਰਿਟੀ ਹੁੰਦੀ, ਤੇ ਬਾਣੀਆਂ ਦੇ ਤਾਹਾਂ ਕੋਠੇ ਤੇ ਵੀ ਬੰਦੇ, ਸਾਟਰ ਵੀ ਸਟਿਆ ਤੇ 500 ਪੁਲਿਸ ਵਾਲਾ ਸਿਵਲ 'ਚ, 500 ਵਰਦੀਆਂ ਵਾਲਾ, ਬੁਰੀ ਹਾਲਤ, ਜਿਵੇਂ ਕੋਈ ਐਂ ਹੁੰਦਾ ਵੀ ਬੜਾ ਵੱਡਾ ਲੀਡਰ ਜਾਂ ਜਿਵੇਂ ਟਰੰਪ ਆਇਆ ਹੁੰਦਾ ਬਾਹਰਲੇ ਦੇਸ਼ ਚੋਂ, ਐਂ ਮਾਹੌਲ ਬਣਾਈ ਫਿਰੇ। ਐਂ ਲੋਕ ਕਿਵੇਂ ਜਰਨਗੇ ਯਾਰ? ਤੂੰ ਕਿਸੇ ਟਾਈਮ ਤਾਂ ਇਹ ਕਹਿੰਦਾ ਸੀ ਮੈਂ ਗੰਨਮੈਨ ਨਹੀਂ ਲੈਂਦਾ, ਕਿਸੇ ਟਾਈਮ ਅਸੀਂ ਕਹਿੰਦਾ ਸੀ ਮੈਂ ਪਰਿਵਾਰਵਾਦ ਨਹੀਂ ਕਰਦਾ, ਕਿਸੇ ਟਾਈਮ ਤਾਂ ਤੇਰੀਆਂ ਇੰਨੀਆਂ ਸ਼ਰਤਾਂ ਸੀ, ਤੂੰ ਕਿਹੜੀ ਸ਼ਰਤ ਤੇ ਖੜਾ? ਲੋਕ ਕਿਉਂ ਵੋਟ ਪਾਉਣ, ਮੈਨੂੰ ਇਹ ਦੱਸ ਦੇ। ਲੋਕ ਯਾਰ ਚਿੜ ਗਏ, ਪੰਜਾਬ ਲਾਉਣ ਵੀ ਜਾਣਦਾ, ਚੜਾਉਣ ਵੀ ਜਾਣਦਾ, ਬੰਦਾ ਅਰਸ਼ ਤੇ ਬੰਦਾ ਫਰਸ਼ ਤੇ, ਇਹ ਪੰਜਾਬ ਦੇ ਲੋਕ ਕਰਦੇ ਆ।
ਉਹ ਕਹਿੰਦੇ ਇਮਾਨਦਾਰੀ ਨੂੰ ਪਾਓ ਨਾ, ਮੇਰੇ ਵਾਸਤੇ ਤਾਂ 1 ਰੁਪਿਆ ਵੀ ਸਮਝ ਲਓ ਸਲਫਾਸ ਦੇ ਬਰਾਬਰ।
ਇਮਾਨਦਾਰੀ ਕਿੱਥੇ ਆ? ਚੱਲ ਮੇਰੇ ਨਾਲ ਤਹਿਸੀਲਾਂ 'ਚ, ਚੱਲ ਮੇਰੇ ਨਾਲ ਹੋਰ ਕੰਮ ਜਿਹੜੇ ਸਰਕਾਰੀ ਆ, ਕਿੱਥੇ ਦੱਸੋ ਪੈਸਾ ਨਹੀਂ ਲੱਗ ਰਿਹਾ? ਬੁਰੀ ਹਾਲਤ ਆ, ਥਾਣਿਆਂ 'ਚ ਪੈਸਾ ਚੱਲ ਰਿਹਾ, ਸਾਰੇ ਕਿਤੇ ਪੈਸਿਆਂ ਨਾਲ ਹੀ ਕੰਮ ਹੋ ਰਿਹਾ। ਇਹਨਾਂ ਦੇ ਤਾਂ ਇੰਨੀ ਆਪਦੀ ਇਹ ਨਾ ਜਿਹੜੀ ਪਾਰਟੀ ਹੈ, ਇਹ ਵਨ ਮੈਨ ਪਾਵਰ ਪਾਰਟੀ ਚੱਲ ਰਹੀ ਆ। ਜੇ bhagwant mann ਫੇਲ ਆ ਤਾਂ ਸਾਰੀ ਪਾਰਟੀ ਫੇਲ ਆ, ਜੇ bhagwant mann ਚੜ ਗਿਆ ਤਾਂ ਪਾਰਟੀ ਚੜ ਗਈ। ਇਹਨੇ ਥੱਲੇ ਤਾਂ ਇਹਨਾਂ ਨੇ ਪਾਵਰ ਹੀ ਨਹੀਂ ਦਿੱਤੀ, ਜਾਂ ਕੇਜਰੀਵਾਲ ਕੋਲੇ ਜਾਂ ਇਹਦੇ ਕੋਲੇ, ਨਹੀਂ ਤਾਂ ਸਫਾਈ ਨਹੀਂ ਸੁਣ ਰਿਹਾ ਐਮਐਲਏ ਦੀ। ਥੱਲੇ ਤਾਂ ਲੋਕਾਂ ਦਾ ਬੁਰੀ ਹਾਲਤ ਆ, ਥੱਲੇ ਤਾਂ ਉਤਰ ਹੀ ਨਹੀਂ ਰਿਹਾ, ਤਾਂ ਹੀ ਫਿਰਦਾਗਾ। ਹੁਣ ਥੋੜੇ ਦਿਨ ਪਹਿਲਾਂ ਸੁਖਬੀਰ ਬਾਦਲ ਕਿਸੇ ਖੇਤ 'ਚ ਵਗ ਗਿਆ ਕਿਸਾਨ ਕੋਲੇ, ਇਹਨੇ ਮਜ਼ਾਕ ਉਡਾਇਆ, ਬਾਬਾ ਦਿਨਾਂ ਦੀ ਗੱਲ, ਉਹਦੇ ਕਹਿੰਦਾ ਕਿਉਂ ਲਾ ਲੈਣਾ ਜਹਾਜ਼ਾਂ 'ਚੋਂ। ਤੇ ਇਸ ਤੋਂ ਬਾਅਦ ਸੁਖਬੀਰ ਬਾਦਲ ਤੋਂ ਤਾਂ ਗੱਲ ਕਰੋ, ਬੰਦਾ ਮੈਨੂੰ ਲੱਗਦਾ ਹੋਰ ਹਿਸਾਬ ਦਾ, ਤਾਂ ਬਿਆਨ ਨਹੀਂ ਦਿੱਤਾ ਗਿਆ। ਉਹ ਬਿਆਨ ਦਿੰਦਾ ਵੀ ਤੂੰ ਤਾਂ ਭਾਈ ਸਾਹਿਬ ਚੜ ਗਿਆ ਜਹਾਜ਼ਾਂ 'ਚ, ਮੈਂ ਜਿਵੇਂ ਮਰਜ਼ੀ ਆ, ਮੈਂ ਫੇਰ ਲੋਕਾਂ 'ਚ ਉਤਰਿਆ ਆ, ਤੇ ਤੂੰ ਤਾਂ ਰਹਿਣੀ ਜਹਾਜ਼ ਦੇ ਥੱਲੇ, ਉਤਰਦਾ ਕਦੋਂ ਆ? ਕਿੰਨੇ ਗੱਪ ਮਾਰਦਾ ਰਿਹਾ, ਮੈਂ ਮੁਰਗੀ ਮਰੀ ਦੇ ਪੈਸੇ ਦੇ ਦੂੰ, ਮੈਂ ਆਂਡਿਆਂ ਦੇ ਦੂੰ, ਦੇ ਤੇ ਖੁੜੀਆਂ। ਇਹਨਾਂ ਦਾ ਖੇਤੀਬਾੜੀ ਮੰਤਰੀ ਸੀ, ਜਲੂਸ ਕੱਢਤਾ, 34-35 ਪਿੰਡਾਂ 'ਚ ਘੇਰਿਆ, ਸਾਰੇ ਬੰਦੇ ਇਹਨਾਂ ਦੇ ਮੰਤਰੀ ਕਿਹੜਾ ਚੱਲਿਆਗਾ ਸਾਰੇ ਭੇਜ ਘੇਰੇ, ਗਗਨ ਅਨਮੋਲ ਮਾਨ ਘੇਰੀ। ਤੇ ਇਸ ਤੋਂ ਬਾਅਦ ਇਹ ਕਰਮਜੀਤ ਅਨਮੋਲ ਤਾਂ ਕਹਿੰਦਾ ਸੀ ਮੈਂ ਡਿਗਰੀਆਂ ਵਾਲਿਆਂ ਨੂੰ ਨੌਕਰੀ ਮਿਲਦੀ ਹੁੰਦੀ ਐ ਹੁੰਦੀ ਆ, ਤੁਸੀਂ ਇੰਟਰਵਿਊ ਕਰੀ ਨਾ ਉਹ ਮੁੰਡਿਆਂ ਦੀ, ਉੱਥੇ ਕਿੰਨੀ ਭੈੜੀ ਹੋਈ। ਹਰ ਥਾਂ ਤੇ ਫਲਾਪ ਹੋਇਆ, ਹਰ ਇੱਕ ਮੁੱਦੇ 'ਚ ਫਲਾਪ ਆ bhagwant mann. ਲੋਕ ਯਾਰ ਇਹ ਕਿਹਾ ਕਰਨਗੇ, ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਸੀ ਵੀ ਪਲੇਗ ਦੀ ਬਿਮਾਰੀ ਆਈ ਸੀ, ਲੋਕ ਇਹ ਕਿਹਾ ਕਰਨਗੇ ਆਉਣ ਵਾਲੇ ਟਾਈਮ 'ਚ ਵੀ bhagwant mann ਨਾ ਆਵੇ, ਹੋਰ ਜਿਹੜਾ ਮਰਜ਼ੀ ਆ ਜੇ। ਇੰਨਾ ਚਿਹਰਾ ਚਲਾ ਕੇ ਇੰਨੇ ਗੱਪ ਯਾਰ, ਇਹ ਤਾਂ 3-4 ਵਾਰੀ ਠੰਡ ਜੀ 'ਚ ਮੈਂ ਕਾਊਂਟਰ ਕਰਿਆ, ਮੈਂ ਕਿਹਾ ਵੀ ਆਉਣ ਵਾਲੇ ਟਾਈਮ 'ਚ ਵੀ ਇਹ ਕਣਕ ਵੀ ਵੱਢੂਗਾ, ਇਹ ਪਾਣੀ ਵੀ ਲਾਊਗਾ, ਸਾਰਾ ਕੁਝ ਕਰੂਗਾ। ਉਹ ਤਾਂ ਮੈਂ ਪਹਿਲੀ ਇੰਟਰਵਿਊ ਦੇਤੀ, ਨਹੀਂ ਇਹਨੇ ਇਹ ਕੰਮ ਕਰਨਾ ਸੀ। ਕਿਹੜਾ ਹੜ੍ਹਾਂ 'ਚ ਪਜਾਮਾ ਜਿਹਾ ਲਪੇਟ ਲਿਆ ਸੀ, ਉਹਦੇ ਵੀ ਕਰੋੜਾਂ ਰੁਪਈਆਂ ਦੇ ਹਥਿਆਰ ਤਿਆਰ ਕਰ ਲਏ ਸੀ ਵੀ ਲਾ ਦਿਆਂ ਮੈਂ ਸੱਥਾਂ ਸੁੱਥਾਂ 'ਚ, ਉਹਦਾ ਵੀ ਮੈਂ ਰੌਲਾ ਪਾਇਆ। ਮੈਂ ਹੁਣ ਇਸ ਤੋਂ ਬਾਅਦ ਇਹ ਬੋਰਡ ਲਾਊ, ਇਹ ਯਾਰ ਇਕੱਲਾ ਗੱਪੀ ਆ, ਬੋਰਡ ਵਾਲਾ ਕੰਮ ਡੱਕਾ ਨਹੀਂ ਕਰਦਾ। ਨਾ ਹੀ।
ਜੇ ਉਹ ਕੰਮ ਨਹੀਂ ਕਰਦੇ, ਹੁਣ ਅੱਗੇ ਜਿਮਨੀ ਚੋਣਾਂ ਆ ਗਈਆਂ ਬਾਈ, ਜਿਮਨੀ ਚੋਣਾਂ ਆ ਜਾਣੀਆਂ, ਉਹਨਾਂ 'ਚ ਫਿਰ ਤੁਸੀਂ ਆਪ ਖੜਦੇ ਹੋ, ਉਹਨਾਂ ਦੇ ਬਰਾਬਰ ਖੜੋਗੇ ਜਾਂ ਫਿਰ Lakha Sidhana ਲੜਨਗੇ?
ਹਾਂ ਜੀ, ਜਿਮਣੀ ਚੋਣਾਂ ਉਹ ਤਾਂ ਬਾਅਦ ਦੀ ਗੱਲ ਤਾਂ ਦੇਖੀ ਜਾਊ, ਪਰ ਜਿਮਣੀ ਚੋਣਾਂ ਜਿਹੜੀ ਹੁੰਦੀ ਆ ਉਹਦੇ ਇਹ ਧੱਕੇ ਨਾਲ ਡਾਂਗ ਨਾਲ ਆਪਦੇ ਪੈਸੇ ਵੰਡ ਕੇ ਸਰਕਾਰੀ ਜੰਤਰ ਤੰਤਰ ਕਰਕੇ ਸਾਰਾ ਆਪਦਾ ਜਿਮਣੀ ਚੋਣ ਤਾਂ ਧੱਕੇ ਨਾਲ ਜਿੱਤਦੇ ਆ। ਇਹ ਜਿਮਣੀ ਚੋਣ ਲੜ ਕੇ ਬੰਦਾ ਕੀ ਕਰੂਗਾ? ਬਾਕੀ ਕੋਈ ਗੱਲ ਨਹੀਂ, ਜਿਮਣੀ ਚੋਣ ਵੀ ਐਂ ਵੀ ਨਹੀਂ ਹੁੰਦਾ ਵੀ ਬੰਦਾ ਹਾਰ ਜੂਗਾ, ਮਾਨ ਨੇ ਹਰਾਏ ਆ।
ਸੰਗਰੂਰ ਤੋਂ, ਤੇ ਉੱਥੇ ਚਲੋ ਜਲੰਧਰ ਸੁਸ਼ੀਲ ਜਿੱਤ ਗਿਆ ਸੀ, ਉੱਥੇ ਚਲੋ ਹਰੇ ਆ। ਪਰ ਮੈਂ ਤੈਨੂੰ ਇਹ ਗੱਲ ਕਹਿਣਾਗਾ ਵੀ ਆਉਣ ਵਾਲੇ ਟਾਈਮ 'ਚ ਜਿਹੜੀ ਬੁਰੀ ਹਾਲਤ bhagwant mann ਦੀ ਹੋਣੀ ਆ, ਹੋਰ ਕਿਸੇ ਪਾਰਟੀ ਦੀ ਹੋਣੀ, ਕਿਉਂਕਿ ਦੂਜੇ ਪਾਰਟੀਆਂ ਦੇ ਲੋਕ ਨਾਰਾਜ਼ ਪਤਾ ਕਿਉਂ ਨਹੀਂ ਅਕਾਲੀ congress ਤੋਂ? ਉਹ ਐਡੇ ਗੱਪ ਨਹੀਂ ਛੱਡਦੇ ਸੀ। ਉਹ ਲੋਕਾਂ ਨੂੰ ਪਤਾ ਹੀ ਸੀ ਵੀ ਇਹ ਮਾੜੇ ਆ, ਇਹ ਸਾਰਾ ਕੁਝ ਕਰਦੇ, ਗੱਪੀ ਵੀ ਆ, ਇਹਨੂੰ ਤਾਂ ਲੈ ਕੇ ਆਂਦਾ ਸੀ ਵੀ ਇਹ ਉਹਨਾਂ ਤੋਂ ਅੱਡ ਆ। ਫਿਰ ਫਾਇਦਾ ਕੀ ਨਿਕਲਿਆ? ਹੁਣ ਮੈਨੂੰ ਨਾ ਇੱਕ ਮੁੰਡਾ ਮਿਲਿਆ, ਕਹਿੰਦਾ ਯਾਰ ਰਾਜਨੀਤੀ ਤਾਂ ਹੁੰਦੀ ਗੱਪਾਂ ਦੀ ਆ, ਰਾਜਨੀਤੀ ਤਾਂ ਹੁੰਦੀ ਆਇਆ। ਮੈਂ ਕਿਹਾ ਫਿਰ ਇਹ ਤੋਂ ਇਹਨੂੰ ਬਦਲਾ ਕੀ ਕਰਨਾ ਸੀ, ਉਹੀ ਵਧੀਆ ਸੀ। ਉੱਥੇ ਤਾਂ ਕੈਪਟਨ ਵਰਗੇ ਸਾਡੇ ਬਜ਼ੁਰਗ ਬਾਦਲ ਕੈਪਟਨ ਵਰਗਿਆਂ ਦੇ ਜਾਂ ਹੋਰ ਬੰਦੇ ਸਾਰੀ ਚਲੋ ਪੁਰਾਣੇ ਟਾਈਮ 'ਚ ਅਕਾਲੀਆਂ 'ਚ ਰਹੇ ਆ, ਉਹ ਐਂ ਬਾਂਹ ਫੜ ਲੈਂਦੇ ਸੀ ਬਾਦਲ ਵਰਗੇ ਦੀ ਵੀ ਜਰਨੈਲ ਸਿਆਂ ਸਾਡਾ ਕੰਮ ਕਰਕੇ ਜੀ ਸਾਡਾ ਮੋਗਾ ਲੈ ਕੇ ਜਾਊ, ਇੱਥੇ ਤੂੰ ਐਮਐਲਏ ਭਾਲਦੇ ਇਹਨਾਂ ਦਾ, ਫਿਰ ਉਹਨਾਂ ਨਾਲ ਅਸੀਂ ਰਿਲੇਸ਼ਨ ਖਰਾਬ ਕਿਉਂ ਕਰੇ? ਫਿਰ ਉਹੀ ਰਹਿੰਦੇ, ਇਹਨਾਂ ਤੋਂ ਕੀ ਕਰਾਉਣਾ ਸੀ? ਫਰਕ ਦੱਸ ਦੇ ਕੀ ਆ। ਮੇਰੇ ਨਾਲ ਜਿੱਦੀ ਜਾਵੇ ਬੰਦਾ ਇੱਕ, ਕਹਿੰਦਾ ਯਾਰ ਅੱਲਾ ਕਮਾਲ ਆ ਤੇਰੀ, ਨਾ ਆਵੇ ਗੱਪ ਤਾਂ ਹੁੰਦੀ ਆ, ਇਹ ਤਾਂ ਰਾਜਨੀਤੀਆਂ ਹੀ ਹੁੰਦੀਆਂ। ਫਿਰ ਮੈਂ ਕਿਹਾ ਇਹਨਾਂ ਤੋਂ ਨਵਿਆਂ ਤੋਂ ਕੀ ਕਰਾਉਣਾ ਸੀ, ਐਵੇਂ ਇੰਨੇ ਇੰਨੇ ਪੈਨਸ਼ਨਾਂ ਲੱਗ ਜਾਣਗੀਆਂ, ਐਵੇਂ ਇਹਨਾਂ ਦੇ 92 ਜਿੱਤਿਆ ਤੇ ਫਿਰ ਤਾਂ ਉਹੀ ਠੀਕ ਸੀਗੇ, ਫਿਰ ਫਰਕ ਕੀ ਆ? ਕਮਾਲ ਆ ਯਾਰ, ਲੋਕ ਕਹੇ ਜੇ ਭਗਤ ਆ, ਕਹਿੰਦੇ ਇਹੋ ਜਿਹਾ ਕੁਛ ਹੁੰਦੀ ਆ ਰਾਜਨੀਤੀ 'ਚ। ਜੇ ਇਹੋ ਜਿਹਾ ਕੁਛ ਹੁੰਦਾ ਫਿਰ ਕਰੋੜਾਂ ਰੁਪਏ ਨੂੰ ਲਟਾਈ ਦਿਓ, ਵਿਹਲੇ ਹੋ ਜਾਓ, ਆਪ ਬਾਹਰ ਭੱਜੋ, ਦਿਹਾੜੀਆਂ ਕਰੋ।
ਜਿਹੜੇ 84,000 ਹੁਣ ਤੁਹਾਡੇ ਹੱਕ 'ਚ ਭੁਗਤੇ ਆ, ਉਹਨਾਂ ਨੂੰ ਕਿੱਦਾਂ ਦੇਖਦੇ ਹੋ? ਠੀਕ ਹੈ, ਗਿਣਤੀ ਜੋ ਹੈਗੀ ਬਹੁਤ ਲੱਗਦੀ ਹੈ, ਠੀਕ ਹੈ, ਕੁਆਲਿਟੀ ਦੇਖਦੇ ਹੋ ਉਹਨੂੰ ਜਾਂ ਫਿਰ ਨਿਰਾਸ਼ ਹੋ ਉਸ ਤੋਂ?
ਯੋਧੇ ਆ ਉਹ ਯੋਧੇ ਜਿਹੜੇ ਖੜ ਗਏ, ਕੋਈ ਨਿਰਾਸ਼ ਨਹੀਂ। ਚਲੋ ਜੇ 84,000 ਹੀ ਭੁਗਤੇ ਤਾਂ 84,000 ਥੋੜ੍ਹੇ ਹੁੰਦੇ ਆ ਬੰਦੇ, 2000 ਦਾ ਇਕੱਠ ਹੋ ਜੇ ਪ੍ਰਸ਼ਾਸਨ ਹੱਲ ਜਾਂਦਾ ਹੁੰਦਾ। 84,000 ਉਹ ਭੁਗਤੇ ਆ, ਜੇ ਅੱਜ ਲੱਖਾ ਹਾਕ ਮਾਰੂ ਤਾਂ 84 ਆਉਣਗੇ। ਐਂ ਨਹੀਂ ਹੈਗਾ ਵੀ ਉਹਨਾਂ ਚੋਂ ਰਹਿਣਾ ਨਹੀਂ, ਵੀ ਘਰੇ ਰਹਿ ਪਊ ਕੋਈ, ਕਿਉਂਕਿ ਉਹ ਯੋਧੇ ਆ, ਉਹਨਾਂ ਨੂੰ ਪਤਾ ਹੈਗਾ, ਉਹਨਾਂ ਦੀ ਲੱਖੇ ਦੀਆਂ ਗੱਲਾਂ ਉਹਨਾਂ ਦੇ ਸਮਝ ਆਈਆਂ ਵੀ ਆ। ਉਹ ਫ੍ਰੀ ਵਾਲੇ ਕੰਮ ਤੇ ਨਹੀਂ ਵੀ ਦਾਲਾਂ ਮੁਫਤ ਜਾਂ ਹੋਰ ਮੋਟਰ ਮੁਫਤ, ਇਹੋ ਜਿਹੇ ਕਾਸੇ ਤੇ ਨਹੀਂ ਹੈਗੇ ਉਹ। ਉਹਨਾਂ ਨੂੰ ਪਤਾ ਵੀ ਪਾਣੀ ਵੀ ਜਾ ਰਿਹਾ, ਜਵਾਨੀ ਵੀ ਮਰ ਰਹੀ ਆ, ਪੰਜਾਬ ਬਰਬਾਦ ਹੋ ਰਿਹਾ, ਭਈਏ ਵਸ ਰਹੇ, ਉਹਨਾਂ ਨੂੰ ਸਾਰਾ ਕੁਝ ਪਤਾ ਹੈਗਾ। ਉਹ ਬੰਦੇ ਆ, ਉਹ ਨਹੀਂ ਭੱਜਦੇ।
ਤਾਂ ਬਿਲਕੁਲ ਲੱਖੇ ਸਿਧਾਣੇ ਦੀਆਂ ਗੱਲਾਂ ਬੇਸ਼ੱਕ ਦੂਜੇ ਲੀਡਰਾਂ ਤੋਂ ਅਲੱਗ ਲੱਗੀਆਂ, ਪਰ ਇਹਨਾਂ ਦਾ ਕਹਿਣਾ ਕਿ 84,684 ਜਿਹੜੇ ਲੋਕ ਲੱਖੇ ਸਿਧਾਣਾ ਦੇ ਹੱਕ ਦੇ ਵਿੱਚ ਭੁਗਤੇ ਆ, ਉਹਨਾਂ ਨੂੰ ਲੱਖੇ ਸਿਧਾਣੇ ਦੀਆਂ ਗੱਲਾਂ ਉਹਨਾਂ ਦੇ ਖਾਨੇ ਪੈ ਚੁੱਕੀਆਂ ਤੇ ਉਹ ਯੋਧੇ ਹੈ ਤੇ ਉਹ ਲੱਖੇ ਸਿਧਾਣੇ ਦੀ ਇੱਕ ਆਵਾਜ਼ ਤੇ ਇਕੱਠੇ ਹੋਣਗੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਚੋਣਾਂ ਦਾ ਇਸੇ ਤਰ੍ਹਾਂ ਸਿਲਸਿਲਾ ਚੱਲਦਾ ਰਹਿਣਾ, ਤਾਂ ਆਉਣ ਵਾਲੀ ਚੋਣਾਂ ਦੇ ਵਿੱਚ ਜੇਕਰ Lakha Sidhana ਅਪੀਅਰ ਹੁੰਦੇ, ਕੀ ਲੋਕ ਇਹਨਾਂ ਗੱਲਾਂ ਨੂੰ ਕਬੂਲਦੇ, ਹੋਰ ਗਿਣਤੀ ਵਧੇਗੀ ਜਾਂ ਫਿਰ ਹਾਲਾਤ ਅੱਜ ਵਰਗੇ ਰਹਿਣਗੇ, ਹੋਵੇਗਾ ਕੀ ਆਉਣ ਵਾਲੇ ਸਮੇਂ 'ਚ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi lok channel.